ਹਾਂ ਵੀ ਜੱਗੇ, ਹੋ ਗਈ ਵਧਾਈਆਂ।
ਵਧਾਈਆਂ ਹੋ ਗਿਆ ਜੀ।
ਹਾਂ, ਇਹਦੇ ਵਿੱਚ ਹੈ ਕਿਆ?
ਬੈਗ ਪਿੱਛੇ ਬਹੁਤ ਲੜਨਾ ਪਿਆ।
ਜੱਗੇ ਝੋਲੇ ਪਿੱਛੇ ਕਰਾਰੀ ਅੜ ਗਈ।
ਉਹ ਪੈਸੇ ਲੱਗ ਗਏ।
ਝੋਲਾ ਗਿਫਟ ਨਹੀਂ ਦਿੰਦੇ।
ਝੋਲਾ ਤਾਂ ਲੈ ਲੈਣਾ, ਮੈਂ ਲੇਟਣ ਲੱਗ ਜਾਣਾ ਉਰੇ।
ਇੱਕ ਗੱਲ ਹੈ, ਇਹਦੀ ਕਿਸਮਤ ਹੈ ਚੰਗਾ ਹੀ ਆ, ਚੀਜ਼ ਵਧੀਆ ਮਿਲਦੀ ਹੈ।
ਹਾਂ, ਐ ਵੀ ਭਾਈ ਜੱਗੇ ਨੇ ਪਵਾ ਲਈ ਟੱਚ, ਹੁਣ ਨਹੀਂ ਆਉਣਾ ਮੁੜ ਕੇ।
ਉਹੀ ਫਿਰੀ ਗਏ ਰੋਪੜ ਧੱਕੇ ਖਾਂਦੇ, ਇੰਨੀ ਕਿ ਜਗ੍ਹਾ ਉਰੇ ਹੁੰਦੀ ਕਿਤੇ ਪਈ ਨਜ਼ਾਰਾ।
ਹਾਂ, ਕਿਆ ਕਰੂਗਾ ਤੇਰਾ ਕਿੱਲਾ ਜ਼ਮੀਨ ਦਾ?
ਕਿਆ ਜੀਰੀ ਕਰਨਾ।
ਮੈਂ ਤਾਂ ਮੈਂ ਦੇਖਣੇ ਨੂੰ ਐ ਲੱਗਦਾ ਮਿੰਜਾ ਬਣਦਾ। ਲੈ ਭਾਈ, ਕਿਆ ਬਣਿਆ?
ਟਾਕੀ ਬਣ ਗਈ, ਵਿੱਚ ਪੈਪਾਂ ਪਾਉਣੀ ਆ ਇਹਦੇ।
ਬਣ ਗਈ ਕੱਲ ਪਾ ਗੱਲ ਗਈ ਹੁਣ। ਐ ਵੀ ਮੁੰਡਾ ਆ ਗਿਆ, ਲੱਗਦਾ ਤਗੜਾ, ਪੂਰੀ ਨਿੱਗਰ ਹੋ ਗਿਆ ਇਹ।
ਪੈ ਗਿਆ ਫਰਕ ਜਾ।
ਕੰਡੇ 'ਤੇ ਚੁੱਕਣਾ ਪੈਣਾ। ਕਿੰਨਾ ਵਜਨ ਹੈ
ਪਿਲਾ ਹੋ ਗਿਆ ਡੱਡੂ ਮਣਾ ਇਹਦਾ, ਡੱਡੂ ਮਣਾ ਪਿਲਾ ਹੋ ਗਿਆ।
ਦੇਖ ਲੈ, ਰਾਤ ਦੋ ਵਜੇ ਆਇਆ, ਸਾਜਰੇ ਫੇਰ ਠਾਲਦਾ ਇਹਨੂੰ।
ਵੇ ਇਹੀ ਤਾਂ ਫਿਰ ਜਾਰੀ ਹੁੰਦੀ ਆ।
ਬਾਈ? ਆ ਆੜੀਆਂ ਲਾਉਣੀਆਂ, ਚੰਡੀਗੜ੍ਹ ਜਾਣਾ ਏ, ਫਿਰ ਕਰਨਾ ਹੀ ਪੈਣਾ ਮਾੜਾ ਮੋਟਾ ਤਾਂ।
ਕਰਨਾ ਹੀ ਪੈਣਾ। ਹਾਂ,
ਮੈਂ ਦੇਖੀ ਅੱਜ ਕਿੱਥੇ ਕਿੱਥੇ ਘੁਮਾ ਦੇਣਾ ਇਹਨੂੰ।
ਬਾਈ ਮੈਂ ਤਾਂ ਨਹਾ ਕੇ ਆਇਆ, ਤੂੰ ਨਹਾ ਲਿਆ?
ਉਹ ਉਧਰ ਨੂੰ ਲੈ ਜੀ।
ਮੈਂ ਨਹਾਤਾ ਨਾ, ਮੈਨੂੰ ਪਤਾ ਤੇਰੇ ਸਾਜਰੇ ਠਾਲ ਲਾ, ਮੈਂ ਰਾਤ ਆ ਕੇ ਨਹਾ ਹੀ ਲਿਆ।
ਇਹ ਤਾਂ ਫਿਰ ਰਾਤ ਦਾ ਆਇਆ ਵੀ ਨੇ ਕਿੱਥੇ ਹੋਣਾ।
ਮੈਂ ਤਾਂ ਬਾਈ ਨਹਾ ਲਿਆ ਪੂਰੀ, ਗੀਜ਼ਰ ਕਰਕੇ ਹੀ ਨਾ ਹੋ ਗਿਆ, ਨਹੀਂ ਤਾਂ ਨਾ ਹੋਣਾ ਜੇ ਗੀਜ਼ਰ ਚੱਲਦਾ ਹੋ ਗਿਆ।
ਕਿੱਥੇ ਨਾ
ਤੂੰ ਐਂ ਦੱਸ ਬਾਈ, ਸਰਵਿਸ ਕਰਾਈ, ਪਾਣੀ ਪੂਰਾ ਕੱਢਦਾ?
ਰਾਤ ਜੇ ਮੈਂ
ਪੂਰਾ ਹੁਣ ਪੂਰਾ ਹੁਣ ਤਾਂ ਪੰਜ ਮਿੰਟ ਵੀ ਨਹੀਂ ਲੱਗਦੇ, ਪਹਿਲਾਂ ਪੰਦਰਾਂ ਵੀਹ ਮਿੰਟ ਚੱਲੀ ਜਾਂਦਾ ਤਾ।
ਹਾਂ, ਹੁਣ ਕਿੰਨੇ ਮਿੰਟ ਚ ਬਾਲਟੀ ਭਰ ਦਿੰਦਾ? ਹਾਂ, ਬਸ ਠੀਕ ਹੈ।
ਮੈਨੂੰ ਪਤਾ ਤਾਂ ਸਵੇਰੇ ਬਾਈ ਮੇਰੇ ਤੇ ਉੱਠ ਨਹੀਂ ਹੋਣਾ, ਮੈਂ ਰਾਤ ਹੀ ਨਹਾ ਕੇ ਸੌਂ ਗਿਆ।
ਜੱਗੇ ਨੂੰ ਪੁੱਛ ਲੈ ਕਿੱਥੇ ਕਾ ਗਿਆ। ਜੱਗਾ ਨੇ ਕਹਿੰਦਾ ਮੈਂ ਡੈਡੀ ਕੋ ਆ ਗਿਆ, ਦੁੱਧ ਪਾਉਂਦੇ ਹੋਣੇ ਫਿਰ।
ਦੁੱਧ ਪਾਉਂਦੇ ਹੋਣੇ ਬਾਈ।
ਹੂੰ
ਮੈਂ ਤਾਂ ਦੋ ਦਿਨ ਦਾ
ਉਹ ਤਾਂ ਪਾ ਗਿਆ।
ਆਮਨੇ ਹੀਲਾ ਹੋ ਗਿਆ, ਘੜੀ ਦਾ ਹੀਲਾ ਹੋ ਗਿਆ।
ਕੜੀ ਦਾ ਹਿੱਲਾ ਹੋ ਗਿਆ ਬਾਈ, ਵੀਡੀਓ ਕਾਲ ਆਈ ਵੀ ਤੀ, ਹੁਣ ਬੰਦੇ ਨੇ ਆ ਜਾਣਾ।
ਹਾਂ, ਪੂਰੀ ਘੜੀ ਆ ਰਹੀ ਬਾਹਰ ਤੇ।
ਇਹਦੀ
ਹਾਂ, ਟਾਈਮ ਵੀ ਨਹੀਂ ਘੜੀ
ਇਹ ਤਾਂ ਵਧੀਆ ਰਹਿ ਗਿਆ।
ਆ ਇਹਨੂੰ ਆ ਪੁਰਾਣੀ ਇਹਨੂੰ ਦਾਨ ਕਰ ਦੇਣੀ ਆਪਾਂ ਨੇ।
ਪੂਰੀ। ਹੁਣ ਦੇਖ ਲੈ ਵੇ ਵੀਡੀਓ ਚ ਕਿਹਾ ਇਹਨੇ ਦਾਨ ਕਰਨੀ ਕਰੂਗਾ,
ਦਾਨ ਕਰਨ ਤੈਂ ਕਿਹਾ ਹੁਣ ਮੁੱਕਰੀ ਨਾ, ਬਸ ਠੀਕ ਆ, ਹੁਣ ਮੁੱਕਰੀ ਨਾ।
ਹਾਂ, ਮੈਂ ਇਹਨੂੰ ਦੇ ਦੇਣੀ, ਮੈਂ ਤਾਂ ਇਹਨੂੰ।
ਮੁੱਕਰੀ ਨਾ ਹੁਣ।
ਤੇ ਮੈਂ ਦੋ ਦੋ ਇੱਥੇ ਲਾਉਣੀ, ਕਿੱਧਰ ਕਿੱਧਰ ਆਇਆ
ਉਹ ਅੱਜ ਚੱਲੇ ਆ ਪੂਰੀ Leptop ਜਾਂ ਦੇਖਣ, ਜੱਗੇ ਇਹਨਾਂ ਨੇ ਲੈਣਾ ਪ੍ਰਿਆ ਵਾਸਤੇ। amana ਕਹਿੰਦਾ ਵੀ ਚੰਡੀਗੜ੍ਹ ਤੇ ਵਧੀਆ ਮਿਲ ਜਾਣਾ ਹਨਾ।
ਚੰਡੀਗੜ੍ਹ ਤੋਂ punjab ਹਰਜੀਤ ਵੀ ਤਾਂ ਉੱਥੇ ਚਲਿਆ ਤਾ
ਇਹਨੂੰ ਇਹਨੂੰ
ਹੂੰ
ਜਦ।
ਇੱਕ ਵਾਰ ਅਸੀਂ ਗਏ ਤੇ ਰਾਤ ਨੂੰ,
ਅਸੀਂ ਤਾਂ ਹਨੇਰੇ ਹੋਏ ਗਏ ਤੇ।
ਇਹ ਹਨੇਰੇ ਹੋ ਗਏ ਤੇ ਇਹ ਕੱਲ ਮੈਨੂੰ ਫੋਨ ਕਰੀ ਜਾਵੇ, ਮੈਂ ਕਿਹਾ ਤੁਹਾਨੂੰ ਟਾਈਮ ਲੱਗ ਜਾਣਾ, ਟਾਈਮ ਲੱਗ ਜਾਣਾ। ਹੁਣ ਪੂਰੀ ਦੋ ਘੰਟੇ ਤਾਂ ਜਾਣ ਨੂੰ ਲੱਗ ਜਾਣਾ।
ਤੂੰ ਐਂ ਦੱਸ ਹੁਣ ਵੀ ਮਿਲ ਜੂਗਾ ਅੱਜ? ਕਿੰਨੀਆਂ ਕੁ ਦੁਕਾਨਾਂ ਲੱਭੀਆਂ ਪਈਆਂ?
ਹਾਂ ਹਾਂ,
ਜਿੱਥੇ ਨੂੰ ਇਹਨਾਂ ਨੇ ਨਿਕਲਣਾ ਉੱਥੇ ਤੈਨੂੰ ਟਾਈਮ ਨਹੀਂ ਲੱਗਣਾ।
ਕਿੰਨੀਆਂ ਦੁਕਾਨਾਂ ਲੱਭਣੀਆਂ?
ਦੁਕਾਨਾਂ ਉੱਥੇ ਤਾਂ ਬਾਈ ਪੂਰੀ ਮਾਰਕੀਟ ਹੈ।
ਹਾਂ, ਉਹ ਤੂੰ ਐਂ ਕਰ, ਜੱਗੇ ਗੱਡੀ ਦੇ ਨੰਬਰ ਪਲੇਟਾਂ ਖੋਲਦੇ, ਆਪਾਂ ਨੇ ਅੱਸੀ ਵਰੇ ਜਾਣਾ ਏ, ਆਪਾਂ ਨੇ ਸੱਠ ਕਰਨਾ ਹੀ ਨਹੀਂ ਉੱਥੇ ਜਾ ਕੇ।
ਗਾਰਾ ਮਲ ਲਓ,
ਨਾ ਨਾ, ਵਿੱਚ ਨੂੰ ਲੈ ਕੇ ਜਾਊਂਗਾ।
ਗਾਰਾ ਮਲ ਲਓ ਪਲੇਟਾਂ ਵਿੱਚ ਨੂੰ ਸਾਰੇ ਲਵੇੜ ਲਓ ਸ਼ੀਸ਼ੇ ਸ਼ੀਸ਼ੇ।
ਮੈਂ ਕਹਿੰਦਾ ਲੈ ਕੇ ਪੂਰੀ ਉੱਧਰ ਨੂੰ ਜਾਵਾਂ ਜਿੱਧਰ ਨੂੰ ਸਾਰੇ ਪੁਲਿਸ ਵਾਲੇ ਪੁਲਿਸ ਵਾਲੇ ਖੜੇ ਹੁੰਦੇ ਆ।
ਉਹ ਨਾ, ਉਹ ਆਏ ਨਾ ਕਰ, ਕਿਤੇ ਦਸੌ ਤੋਂ ਕੱਢਣੀ ਪੈ ਜਾਵੇ, ਆਏ ਨਾ ਕਰ, ਚਲਾਨ ਵੀ ਮੋਟਾ ਹੋ ਜਾਣਾ।
ਰਹਿਣ ਦੇ, Leptop ਦਾ ਖਰਚਾ, Leptop ਦਾ ਖਰਚਾ ਮੇਰੇ ਪਰ ਪਾ ਦੇਵੇ।
ਹੂੰ।
ਆਏਂ ਨਹੀਂ ਹੁੰਦਾ।
ਕਰ ਫੋਨ ਫਿਰ, ਲੇਟ ਹੁੰਦੇ ਆ। ਮੂਰੇ ਕਿੱਧਰ ਚੱਲਿਆ?
ਉਹ ਹੁਣ ਗਿਆ ਯਾਰ, ਸਾਡੇ ਘਰ ਤੇ ਗਿਆ ਦੁੱਧ ਪਾ ਕੇ।
ਕਿੱਧਰ ਚੱਲਿਆ?
ਮੈਂ ਤਾਂ ਪੱਲੜ ਜਿਹਾ ਲੈਣ ਚੱਲਿਆ ਤਾ, ਕਣਕ ਦਾ ਉੱਥੇ ਹੀ ਪਿਆ।
ਅੱਛਾ, ਹਾਂ
ਇੱਕ ਯਾਰ ਮੈਂ ਵੀ ਜਾਣਾ, ਇਹਨੂੰ ਉਹ ਅੱਖਾਂ 'ਚ ਲਵਾ ਕੇ ਲੈ ਕੇ ਆਉਣੇ, ਝਰੀਟਾਂ ਪੈਂਦੀ ਕੈਮਰੇ 'ਚ।
ਲੈ
ਇਹ ਲਾਉਂਦਾ ਨਹੀਂ
ਪੂਰੀ ਕੰਮ ਵਾਲਾ ਬੰਦਾ, ਇਹਦੇ ਝਰੀਟਾਂ ਕਿੱਥੇ ਪੈਂਦੀਆਂ? ਖੇਤ ਮਾਰੀ ਜਾਂਦਾ, ਮਿੱਟੀ ਨਹੀਂ ਪੈਂਦੀ ਹੈਗੀ।
ਉਹ ਯਾਰ ਉੱਥੇ ਉੱਥੇ ਫੋਨ ਇੱਧਰ ਉੱਧਰ ਲਈ ਜਾਂਦੇ ਨੇ, ਮੇਰਾ ਫੋਟੋ ਫੋਟੋ ਖਿੱਚੀ ਜਾਂਦੇ ਆ।
ਹਾਂ, ਉਹ ਤਾਂ ਹੱਥ ਨਾਲ ਆਪਾਂ ਫੜਦੇ ਆ।
ਹਾਂ, ਖੇਤਾਂ ਖੂਤਾਂ ਮਾ ਤਾਂ ਮੰਨਿਆ ਵੀ ਝਰੀਟਾਂ ਪੈਂਦੀਆਂ।
ਜਿੱਥੇ ਰੱਖ ਜਿੱਥੇ ਦੇ ਉੱਥੇ ਰੱਖ ਦਿੰਦੇ ਆ। ਹੈਲੋ, ਆ ਜਾ, ਖੜੇ ਆ ਅਸੀਂ।
ਆ- ਆ ਜਾ, ਨਹੀਂ ਅਸੀਂ ਪੂਰੀ ਕੇ ਚੱਲੇਗੇ।
ਉਹ ਪਤਾ ਕਿਆ ਹੈ, ਉਹ ਫੋਟੋ ਫੋਟੋ ਖਿੱਚਦੇ ਨੇ, ਫਿਰ ਆਏ ਰੱਖ ਦਿੰਦੇ ਜਿੱਥੇ ਦੇਖਦੇ ਆ।
ਹਾਂ, ਚਲੋ ਚਲੋ, ਆਪਾਂ ਚੱਪਲੇ ਲਾਉਂਦੇ।
ਕਿੱਥੇ ਆ ਗਿਆ?
ਤੋਇਆ ਹਜੇ ਘਰ ਤੇ।
ਉਹ ਤੇਰੀ, ਕਿੰਨਾ ਝੂਠ ਬੋਲਦਾ ਦੇਖ ਲੈ।
ਤੁਰਿਆ ਨਹੀਂ ਹੈਗਾ ਇਹਨੇ।
ਹਾਂ
ਬਾਈ ਮੈਨੂੰ ਮੈਨੂੰ ਅੱਠ ਵਜੇ ਫੋਨ ਕਰਤਾ, ਉਹ ਆ ਗਿਆ। ਮੈਂ
ਜੀ, ਪੂਰੀ
ਯਾਰ ਸਾਡੇ ਘਰ ਤੇ ਫੋਨ ਕਰਿਆ ਨਾ ਸਾਰਿਆਂ ਨੇ ਤੁਹਾਨੂੰ।
ਜੀ ਜੀਪੀਐਸ ਲਾ ਮੜਾ, ਦੇਖੀਏ ਕਿੱਥੇ ਹੈ। ਹੈਂ,
ਪਤਾ ਨਹੀਂ ਯਾਰ, ਆ ਜਾਣਾ ਚੱਲ ਉਹਨੇ।
ਚੱਲ ਆ ਜਾਣਾ, ਸਾਨੂੰ ਕਿਹੜੇ ਕਾਹਲੀ ਹੈ। ਆ ਧਾਗਾ ਜਿਹਾ ਕੱਢ ਲੈ।
ਮੇਰੇ ਨਾਲ ਚੱਲੋ, ਤੁਹਾਨੂੰ ਉੱਥੇ ਹੀ ਛੱਡ ਦੇਣਾ, ਮੈਂ ਉਧਰ ਨੂੰ ਜਾਣਾ ਮੋਟਰ ਨੂੰ, ਮੋਟਰ ਨੂੰ ਜਾਣਾ ਮੈਂ।
ਨਾ ਨਾ, ਠੰਡ ਹੈ ਪੂਰੀ, ਐਨ ਠੰਡ ਹੈ
ਆ ਜਾ, ਇਹਨੇ ਕੱਪੜੇ ਨਹੀਂ ਪਾਏ, ਇਹਨੂੰ ਠੰਡ ਨਹੀਂ ਲੱਗਦੀ।
ਪੂਰੀ, ਦੱਸ ਦੇ ਇਹਨੂੰ।
ਸ਼ਾਲਟ ਬੋਰੀ ਵਰਗੀ ਆ।
ਕੱਪੜਾ ਮੇਰੇ ਕੋਲ ਵੀ ਇਹ ਜਿਹੀ, ਪਰ ਮੈਂ ਪਾਈ ਨਹੀਂ। ਇਹ ਮੈਂ ਕਹਿੰਦਾ ਮੇਰੇ ਨਾਲ ਹੀ ਲੈ ਕੇ ਆ ਗਿਆ ਪਰ
ਨਾ ਨਾ, ਇਹ ਹੋਰ, ਉਹ ਹੋਰ ਹੈ। ਪੂਰੀ ਦੇਤਾ ਬਾਈ, ਠੰਡ ਲੱਗੂਗੀ।
ਲੈ, ਬੋਰੀ ਵਰਗੀ ਤਾਂ ਸ਼ਾਲਟ ਪਈ।
ਉਹ ਮੈਂ ਕੱਲ ਪਤਾ ਕਿਆ ਹੋਇਆ, ਕੋਟੀ ਜੀ ਪਾ ਗਿਆ ਮੈਂ ਕੱਲ ਦੁਪਹਿਰ ਨੂੰ, ਇੰਨੀ ਅੱਗ ਲੱਗੀ, ਖੋਲਣੀ ਪਈ।
ਇੱਕ ਹੋਰ ਆ ਗਈ ਕੰਬਲ ਜਿਹੀ ਵਾਲੀ ਹੁੱਡੀ ਵਾਲੇ, ਉਹ ਵੀ ਠੀਕ ਹੈ।
ਹਾਂ ਹਾਂ ਉਹ ਮੈਨੂੰ ਖੋਲਣੀ ਪਈ, ਜਾਣਾ ਤਾਂ ਗੱਡੀ 'ਚ ਹੈ।
ਮੈਂ ਕਹਿੰਦਾ ਵਧੀਆ ਨਾਲੇ।
ਕੱਪੜੇ ਤਾਂ ਬਥੇਰੇ ਪਏ ਆ, ਫਿਰ ਫਿਰ ਹਾਲੇ ਠੰਡ ਹੋਈ ਨਹੀਂ ਉੱਕਣਾ ਬਾਈ।
ਬਾਈ ਮੈਂ ਤਾਂ ਆ ਗਿਆ, ਮੈਂ ਤਾਂ ਬਾਈ
ਇਹ ਆਉਂਦਾ ਰਾਤ ਨੂੰ, ਇਹ ਉਹ ਇਸ਼ਾਰੇ ਗਿੱਲ ਦੱਸਦਾ ਵੀ
ਹਾਂ,
ਯਾਰ ਆ ਦਵਾਈ ਵੀ ਨਾਲ ਲੈ ਕੇ ਚੱਲਿਆ ਮੈਂ ਤਾਂ, ਬਿਮਾਰ ਆ ਬਾਈ,
ਠੰਡ ਹੈ। ਆਪਾਂ ਦਿਨ ਮਾ ਮੁੜਦੇ ਆ।
ਮੈਂ ਕਹਿੰਦਾ ਜਾਂਦਾ ਹੋਏ ਲੈ ਲੈਂਦਾ ਹੁਣ, ਆਉਂਦਾ ਹੋਏ ਫੇਰ ਲੈ ਲੈਂਦਾ ਵਿੱਚ ਕਰਾ ਕੇ।
ਦੋ ਦਿਨ ਹੋ ਗਏ।
ਠੰਡ ਕਰਕੇ ਰਾਤ ਨੂੰ ਆਉਂਦਾ, ਦਿਨ ਮਾ ਤਾਂ ਨਹੀਂ ਠੰਡ ਆ। ਪੂਰੀ ਦੇ ਲੈ, ਦਿਨ ਮਾ ਟੀ-ਸ਼ਰਟ ਵੀ ਖੋਲਣੇ ਨਹੀਂ ਜਾਂਦਾ ਇਹ।
ਰਾਤ ਨੂੰ ਦੇਖ ਲੈ, ਸਵੈਟਰ ਪਹਿਲਾਂ ਥੱਲੇ ਕੱਪੜੇ ਪਾਏ ਹੁੰਦੇ, ਫਿਰ ਸਵੈਟਰ ਉੱਪਰ ਮੋਟੀ ਜਾਕਟ, ਬਚਾ ਚ ਬਚਾਏ।
ਉਹ ਮੈਂ ਇੱਕ ਹੱਲ ਹੈਗਾ ਏ, ਮੇਰੇ ਕੋਲ ਦਸ ਬਾਰਾਂ ਯੂਰੀਏ ਟੁੱਟੇ ਪਏ, ਤੇਰੇ ਤਰਪਾਲ ਸਵਾ ਲਿਆਉਂਦੇ ਆ।
ਲੋੜ ਲੋੜ ਇਹਨੂੰ ਕੰਬ- ਮੰਮੀ ਵਾਲਾ ਕੰਬਲ ਲੈ ਜੀਗਾ,
ਮੰਮੀ ਜੱਟ ਵਾਲਾ
ਠੰਡੇ ਲੱਗਣੀ ਤੈਨੂੰ।
ਉਹ ਪੂਰੀ ਖੜਾਵਾਂ ਲੈਗ ਲੁੱਗ ਪੀਸ।
ਕਲਾ ਦੇ ਯਾਰ
ਲੈ ਤੂੰ ਤਾਂ ਉਧਰ ਰਹੇ ਗਿਆ, ਕਹਿੰਦੇ ਜਦ ਬਾਅਦ ਚੋਂ ਗਿਆ ਦੋ ਸਾਂਖੀਆਂ ਰਹਿ ਗਈਆਂ।
ਲੈ ਉਦਣ ਮੇਰਾ ਲੋਟ ਆ ਗਿਆ ਉੱਥੇ।
ਹੂੰ
ਬਾਈ। ਆਏਗੇ ਮੋਟਰ ਪੰਪ ਬਣਾਇਆ ਸਮਾਨ ਜਾਨੂ, ਇਹ ਗਏ ਨੂੰ ਪੁੱਛ ਲੈ।
ਹਾਂ ਹਾਂ, ਦੋ ਸਾਂਖੀਆਂ ਕਹਿੰਦੇ ਦੋ ਰਹਿ ਗਏ, ਪਤੀਲੀ ਖਾਲੀ ਮਿਲੀ।
ਸਾਂਖੀਆਂ ਬਾਈ ਜੀ ਦੋ ਰਹਿ ਗਈਆਂ।
ਪਤੀਲੀਓ ਚੱਟੀ ਆ, ਮੀਂਹ ਪੈਣਾ ਪਿਆ ਨੂੰ।
ਮੇਰੀ ਗੱਲ ਤਾਂ ਸੁਣ, ਲੈਗ ਪੀਸ ਮੇਰੇ ਜੋਗਾ ਬਚਿਆ ਹੋਇਆ ਤਾਂ ਪੁੱਛ ਲੈ ਇਹਦੇ।
ਉਹ ਤਾਂ ਚੱਲ ਇੱਕ ਰੱਖ ਲੈਣਾ ਵੀ ਨਿਆਣਾ ਰੋਵੇ ਨਾ ਕਿਤੇ, ਤੇਰੇ ਅੱਗੇ ਪਤਾ ਟੀਨਾ 'ਤੇ ਚੜ ਕੇ ਛਲੰਗ ਮਾਰਦਾ।
ਹਾਂ, ਉਹੀ ਉਹ ਤਾਂ ਹੀ ਰੱਖਿਆ ਤਾ।
ਲੈਣੇ ਤਾਂ ਦੇਣੇ ਪੈ ਜਾਣੇ ਤੇ।
ਹੂੰ। ਆਮਨੇ ਤੇਰਾ ਵਿਆਹ ਤਾਂ ਇੱਥੇ ਹੀ ਹੋਊਗਾ, ਮੈਂ ਕਹਿੰਦਾ ਬਹੁਤ ਜਗ੍ਹਾ ਹੈ।
ਇੱਥੇ ਆ ਦੇਖ ਮੀਟਰ ਵੀ ਲਵਾਤਾ ਹੁਣ ਤਾਂ ਉਹ ਬੜੀਆਂ ਸਾ ਉੱਥੇ ਸਰਚ ਰੇਟਾਂ ਲੱਗ ਜਾਣੀਆਂ।
ਹਾਂ ਹਾਂ, ਲੈ ਭਾਈ, ਧਰਮਸ਼ਾਲਾ ਚ ਕਹਿੰਦੇ ਮੀਟਰ ਵੀ ਲੱਗ ਗਿਆ। ਲੈ ਜਗ੍ਹਾ ਵੀ ਬਹੁਤ ਹੈ, ਮਿੱਟੀ ਪਾਤੀ ਦੀ ਪੂਰੀ, ਦੇਖੋ ਪੱਧਰਾ ਹੋ ਗਿਆ।
ਮੀਂਹ ਪੈਣ ਲੱਗ ਗਿਆ
ਇਹ ਲੌਕਟ ਲੱਗ ਜਵੇ, ਨਜ਼ਾਰਾ ਆ ਜਾਣਾ ਨਾ।
ਉਹ ਕਿਤਾ ਹਾਂ।
ਹੂੰ, ਫੇਰ ਪੱਧਰਾ ਹੋ ਜਾਣਾ। ਟਾਈਮ ਕੇ ਲਿਆ ਕੇ ਸਾਢੇ ਅੱਠ ਦਾ, ਦੇਖੀ ਕਿੰਨੇ ਹੋ ਗਏ।
ਬਾਈ, ਟਾਈਮ ਲੈ ਨੌ ਦਸ ਹੋ ਗਏ।
ਹਾਂ, ਲੇਟ ਕਾਹਦੇ ਹੋ ਗਏ ਤੇ?
ਪਤਾ ਨਹੀਂ ਯਾਰ, ਕਹਿੰਦਾ ਮੈਂ ਦੌਰਾ ਮੁੜ ਕੇ ਗਿਆ, ਚੀਨੀ ਖਾ ਕੇ ਆਇਆ ਘਰ ਤੇ। ਕਿਆ ਹੋ ਗਿਆ ਇਹਨੂੰ, ਕੌਣ ਮਿਲ ਗਿਆ ਤੂੰ?
ਪਤਾ ਨਹੀਂ ਬਾਈ, ਕਹਿੰਦੇ ਝੂਠ ਬਹੁਤ ਬੋਲਦਾ ਜੱਗਾ।
ਪੁੱਛਣਾ ਬਾਈ, ਸੱਚੀ ਚੀਨੀ ਖਾ ਕੇ ਆਇਆ?
ਓ ਹੌਲੀ ਤੇ ਕਿ ਝੂਠ ਕਾਹਤੇ ਬੋਲਦਾ ਇੰਨਾ?
ਉਹ ਬਸ,
ਉਹ ਚੀਨੀ ਕਾਹਤੇ ਖਾ ਕੇ ਆਇਆ?
ਉਹ ਤੂੰ ਹੁਣ ਬਹਿ ਜਾ। ਹੈਲੋ
ਉਹਨੇ ਕਿਆ ਹੋ ਗਿਆ ਥਾ? ਹਾਂ, ਹਾਂ, ਚੱਲ ਮੈਂ ਪਿੱਛੇ ਬਹਿਣਾ।
ਪਤਾ ਨਹੀਂ, ਪੂਰੇ ਮਹੀਨੇ ਕੇ ਪਿੱਛੇ।
ਕੌਣ ਮਿਲ ਗਿਆ ਥਾ? ਬੰਦਾ ਮਿਲ ਗਿਆ ਥਾ?
ਹੂੰ
ਓਹੋ, ਰਹਿਣ ਦੇ, ਅੱਜ Leptop ਘੁੰਮੇ ਆਉਂਦੇ ਕਿਹੜਾ। ਲੈ ਯਾਰ, ਜੱਗੇ ਬਾਪੂ ਨੂੰ ਤਾਂ ਲੈ ਕੇ ਨਹੀਂ ਆਇਆ, ਰੌਣਕ ਮੇਲਾ ਤਾਂ ਘਰ ਛੱਡਿਆ।
ਡੰਗਰ
ਹੈ ਡੰਗਰ ਕਾ ਮੁੜੇ ਆਉਣਾ ਉੱਥੇ, ਕਾ ਰਹਿਣਾ, ਰਾਤ ਲਾ ਕੇ ਆਉਣੀ ਹੈ। ਹਾਂ, ਕੀ ਹੋ ਗਿਆ?
ਫੋਨ ਭੁੱਲ ਗਏ ਘਰ ਯਾਰ, ਪੂਰੀ ਲਈ ਆਉਂਦਾ।
ਓਹੋ, ਫੇਰ ਉਰੀ ਖੜ ਜਾ।
ਉਹ ਉੱਥੇ ਖੜਦੇ ਡੈਰੀ ਕੋਲ, ਉਧਰ ਲੰਘ ਜਾਣਾ ਚੜਦੇ ਨੂੰ।
ਕਰਤਾ ਕੰਮ ਉਹੀ, ਬੰਦੇ ਦਾ ਅਸਰ ਹੈਗਾ ਏ।
ਉਹ
ਹਾਂ,
ਹਾਂ, ਹੁਣ ਚੁੱਪ ਕਰ ਦਿਓ ਸਾਲੇ, ਮੈਂ ਕੁੱਟੂਗਾ ਬਹੁਤ।
ਬੈਲਟਾ ਮੁਲਟਾ ਲਾ ਲਈ ਬਾਈ ਆਪਣੀ ਚੰਗੀ ਤਰ੍ਹਾਂ।
ਅੱਜ ਹੋ ਵੀ ਸਕਦਾ ਕੁਛ।
ਕੁਝ ਵੀ ਹੋ ਸਕਦਾ ਅੱਜ।
ਇੱਕ ਮੈਨੂੰ ਕੱਪੜਿਆਂ ਦੇ ਗਾਣ ਤੋਂ ਜੀਨ ਦੀ ਪੈਂਟ ਵਾਲਾ, ਬੂਟ ਵਾਲਾ, ਮੈਂ ਲੋਰ ਜਾਉਣ ਲੱਗਿਆ ਤਾਂ ਉੱਥੇ।
ਕਾਤੇ
ਤੇ ਲੋਰ ਤੇ ਚੱਲਦਾ
ਤਾਂ ਕਿਹਾ ਗੱਡੀ 'ਚ ਕਿਹਨੇ ਦੇਖਣਾ ਤਾਂ?
ਉਹ।
ਕੱਪੜਿਆਂ ਦਾ ਸ਼ੌਂਕ ਜਾਂਦਾ।
ਇਹਨੂੰ ਲੋਰਾਂ ਦਵਾ ਦੇ ਓਏ, ਜਿਹੜੀ ਬੂਟਾਂ ਨਾਲ ਵਧੀਆ ਲੱਗਦੀ ਹੈ।
ਨਹੀਂ, ਪੈਂਟ ਵੀ ਚਾਹੀਦੀ ਪਾਉਣੀ ਜੇ ਦੂਰ ਜਾਣਾ।
ਨਹੀਂ, ਜੀਨ ਦੀ ਪੈਂਟ ਮੈਨੂੰ ਕਾਣ ਤੋਂ ਬਹੁਤ ਆਉਂਦੀ।
ਨਾ ਪੂਰੀ ਤਾਂ ਹਲੇ ਤੁਰਿਆ ਉੱਥੇ ਤੇ
ਪੂਰੀ ਦਾ ਸਾਈਕਲ ਪਰ ਹੈ ਨਾ, ਮੋਟਰਸਾਈਕਲ ਪਰ ਹੈ।
ਉਹ ਆਉਂਦਾ।
ਮੋਟਰਸਾਈਕਲ ਪਰ।
ਵਾਹ, ਕੱਲ ਨੂੰ ਮੈਚ ਲਾਉਣਾ ਅਮਨੇ ਨਾਲ, ਸ਼ਰਤ ਲਾ ਕੇ ਉੱਥੇ ਦਰਵਾਜ਼ੇ ਕੋ।
ਲਾਉਣਾ ਮੈਂ
ਹਾਂ, ਪੂਰੀ ਕਹਿੰਦਾ ਮੈਨੂੰ ਆਊਟ, ਕਹਿੰਦਾ ਮੈਨੂੰ ਆਊਟ ਕਰਕੇ ਦਿਖਾ ਦਿਓ।
ਹਾਂ, ਪੂਰੀ ਫੋਨ, ਪੂਰੀ ਕਹਿੰਦਾ ਬੰਦਾ ਮਿਲ ਗਿਆ, ਫੋਨ ਕਰ ਰਹਿ ਗਿਆ।
ਉਹ ਕਹਿੰਦਾ ਚੀਨੀ ਖਾ ਕੇ ਆਇਆ ਮੈਂ, ਕਹਿੰਦਾ ਚੀਨੀ ਖਾ ਕੇ ਆਇਆ।
ਹੈ
ਝੂਠ ਬੋਲਦਾ ਨਾ। ਸਾਜਰੇ ਸਾਜਰੇ ਮੈਚ ਲਾ ਲਿਆ ਬਾਈ ਕ੍ਰਿਕਟ ਦਾ ਕਹਿੰਦੇ।
ਉਹ ਆਸ ਬਾਅਦ ਮੈਂ ਚੱਲਿਆ ਕੰਮ ਪੂਰਾ।
ਹਾਂ, ਉਹ ਹੌਲੀ ਪਿੱਛੇ ਦੇ ਬਹੁਤ ਘੁੰਮਦੀ ਏ,
ਕਹਿੰਦੇ ਫਾਰਚੂਨਰ ਹੈ, ਛੋਟੀ ਜਿਹੀ ਗੱਡੀ ਆ ਵਿੱਚ ਦੀ।
ਘੁੰਮਦੀ ਏ। ਉਹ ਸੀਸੇ ਲਾ ਦੋ, ਹਵਾ ਆ ਗਈ। ਲੈ ਭਾਈ ਓਏ, ਚੱਲ ਰੇ ਟਾਇਰ ਬਦਲਾਈਏ, ਚੰਡੀਗੜ੍ਹ ਨਹੀਂ ਜਾਂਦੀ ਏ।
ਨਹੀਂ, ਚੰਡੀਗੜ੍ਹ ਟਾਇਰਾਂ ਦਾ ਤਾਂ ਕਰਤਾ ਹੁਣ, ਕੋਈ
ਹਾਂ ਹਾਂ,
ਨਹੀਂ ਨਹੀਂ, ਹੁਣ ਮੋਡੀਫਾਈ ਦਾ ਫੇਰ ਕਰਿਆ ਰੋਲ।
ਚੱਕਰ ਨਹੀਂ, ਪਰ
ਚੰਡੀਗੜ੍ਹ ਟਾਇਰਾਂ ਦਾ ਨਹੀਂ ਹੈਗਾ, ਮੈਂ ਜਾਇਆ ਇਹ ਇਹ ਚੰਡੀਗੜ੍ਹ ਆਏ ਆ ਵੀ ਕਾਗਜ਼ ਪੱਤਰ ਪੂਰੇ ਚਾਹੀਦੇ ਆ।
ਟਾਇਰਾਂ ਦਾ ਟਾਇਰਾਂ ਦਾ ਕਰਤਾ। ਕਾਗਜ਼ ਪੱਤਰ ਵੀ ਉਹਨਾਂ ਨੇ ਗੱਡੀ ਉਹਨਾਂ ਕਹਿਣਾ ਹੋ ਰਿਹਾ, ਪਹਿਲਾਂ ਇਹਦਾ ਚਲਾਨ ਕਰੋ, ਧੋਤੀ ਨਹੀਂ ਹੈਗੀ ਇਹ।
ਤੇਰੀ ਭੈਣ ਦੀ।
ਹੋਰ ਕਿਆ, ਫਿਰ ਉਹਨਾਂ ਨੇ ਜਾਂ ਜਾਂ ਉਹਨਾਂ ਨੇ ਵਿੱਚ ਤੇ ਦੇਖਣੀ ਵੀ ਅਸੀਂ ਕਰਾ ਦੇਣਾ ਕਿ ਕਹਾ ਕੇ ਬਾਈ ਆਹ ਧੋਤੀ ਨਹੀਂ ਸੱਚੀ।
ਬਈ ਆ ਦੇ ਨਹੀਂ ਕਿਆ ਕਰਿਆ।
ਮੈਂ ਕਹਿੰਦਾ ਬਾਈ, ਪਾਣੀ ਦੀ ਕਦਰ ਨਹੀਂ ਕਰਦੇ ਲੋਕ, ਪਾਣੀ ਡੂੰਘਾ ਹੁੰਦਾ ਜਾਂਦਾ ਪਹਿਲਾਂ ਹੀ।
ਉਹ ਤੂੰ ਸੀਟ ਉੱਤੇ ਕੱਪੜਾ ਮਾਰ ਕੇ ਬੈਠਾ ਤਾਂ
ਨਾ ਯਾਰ, ਮੈਂ ਤਾਵਲਾ ਦਾ ਵੀ ਕੱਪੜੇ ਲਿਬੜ ਗਏ।
ਜੱਗੇ ਤਰਸ ਕਰ ਲਿਆ ਇਹਦੇ ਪਰ, ਟਰੈਕਟਰ ਧੋਈ ਜਾਂਦਾ ਹੈ,
ਸਾਲਾ ਕੰਮ ਵਾਲੀ ਐ
ਕੰਮ ਔਖਾ ਹੈ ਬਾਈ, ਧੋਂਦਾ ਨਹੀਂ ਹੈਗਾ ਇਹ ਗੱਡੀ।
ਟਰੈਕਟਰ ਧੋਈ ਜਾਂਦਾ। ਉਹ ਪਰ ਬਾਈ ਇੱਕ ਗੱਲ ਹੈ, ਜੇ ਹੁੰਦੀ Diesel ਇਹਨੇ ਕੱਦੀ ਕਢਾ ਦੇਣੀ ਸੀ, ਪੈਟਰੋਲ ਆ ਧਾਕੜ ਚੱਲੀ ਜਾਂਦੀ।
ਇੰਜਣ ਦੇ ਲੈ ਕੱਕਣਾ ਉੱਠਦਾ, ਪਾਵਰ ਹੈਗੀ ਆ ਪੈਟਰੋਲ ਕਰਕੇ।
ਪਾਵਰ ਹੈਗੀ ਆ, ਦੇਖ ਲੈ।
ਇੰਜਣ ਬਾਈ ਪੈਟਰੋਲ ਜ਼ਿਆਦਾ ਕਾਮਯਾਬ ਆ Diesel ਨਾਲ ਤੇ
ਉਹ ਬਾਈ ਡਿੱਗੀ ਖੋਲ ਕੇ ਜਾਂਦਾ
ਕੁਛ ਚੱਕ।
ਇਹ।
ਹਾਂ
ਅੱਜ ਹੈਵੀ ਡਰਾਈਵਰ ਬੱਸਾਂ 'ਚ ਜਾ ਰਹੇ ਆ, ਉਹ ਟਾਇਰਾਂ ਨੇ ਫੜ ਲਏ, ਕਹਿੰਦੇ ਜੇ ਲਾਏ ਨਾ ਪਾਏ ਬੰਦੇ ਮੈਂ ਜਾਂਦੀ ਸ਼ੂਕ ਜਾਂਦੀ ਜਾਂਦਾ ਹਵਾ ਜ਼ਿਆਦਾ ਨਹੀਂ, ਆਪਾਂ ਬੈਠੇ ਨਹੀਂ ਕਰਦੇ, ਆਪਾਂ ਨੂੰ ਲੱਗਦਾ।
ਹਾਂ, ਛਪੰਜਾ ਤੀਹ ਵਾਲੇ ਜਗੇ ਹਵਾ ਯਾਰ ਨਾ ਉੱਭੜਦੀ ਹੈ ਟਾਇਰਾਂ 'ਚ। ਹਾਂ, ਉਹਨੇ ਰੋਡਵੇਜ ਆ।
ਰੋਡਵੇਜ ਆ
ਤੂੰ ਐ ਕਰ, ਡਰਾਈਵਰ ਨੂੰ ਕਹਿ ਕੇ ਸਾਈਡ ਹੋ, ਦੇਖੀ ਸ਼ੂਕਦੀ ਜਾਂਦੀ, ਜਿੱਥੇ ਨਹੀਂ ਜਾਊ ਉੱਥੇ ਜਾਊ।
ਹਾਂ ਹਾਂ, ਉੜਦੀ ਜਾਂਦੀ ਬਾਈ। ਜੱਗਾ ਜ਼ਿਆਦਾ ਭਜਾਉਂਦਾ, ਡਰ ਲੱਗਦਾ ਇਹ ਤੇ। ਲੈ ਠੀਕ ਆ ਹਮਨੇ, ਵਧੀਆ
ਹਾਂ। ਕਿਹਾ ਜਿਹਾ ਲੱਗਦਾ ਬੱਸ ਮੈਂ ਬਹਿ
ਬਈ ਅਮਨੇ ਵਾਸਤੇ ਕੁੜੀ ਦੇਖਣ ਚੱਲੇ, ਚੰਡੀਗੜ੍ਹ ਦੱਸਿਆ ਤਾਂ ਕਿਸੇ ਨੇ, ਇਹ ਕਹਿੰਦਾ ਡੈਡੀ ਨੂੰ ਲੈ ਕੇ ਨੀ ਜਾਣਾ, ਤੁਸੀਂ ਚਲੋ। ਹੁਣ ਚੱਲੇ ਆ।
ਵਾ ਠੀਕ ਹੈ, ਵਾ ਠੀਕ ਹੈ,
ਜੇ ਭੂਰੀ ਨੂੰ ਲਿਆਉਂਦੇ ਉਹਨੂੰ ਤਾਂ ਛਕਰੇ ਪਾਲਣ ਦਾ ਤਾਂ ਰੱਖਿਆ ਘਰ ਵੀ ਰਹਿਣ ਦੇ, ਹਲੇ ਦੇ ਕੇ ਤਾਂ ਆਈਏ।
ਚੱਲ ਦੇਖਦੇ ਆ।
ਥੋੜੀ ਕੱਦਮਾਂ ਛੋਟੀ ਹੈ ਕਹਿੰਦੇ, ਤਾਂ ਕਰਕੇ ਮੈਂ ਕਿਹਾ ਚੱਲ ਇੱਟਾਂ ਉੱਟਾਂ ਰੱਖ ਕੇ ਬਰਾਬਰ ਕਰ ਲੂੰਗੇ। ਠੀਕ ਆ, ਮੁੱਕਰੀ ਨਾ ਜਿਹੜਾ ਕੁਝ ਕਰਤਾ ਠੀਕ ਆ, ਬਾਕੀ ਤਾਂ ਦਿਖਾਉਂਦੇ ਉੱਥੇ ਜਾ ਕੇ।
ਐਸੇ ਜਾਣਾ ਹੁਣ ਗੱਬੇ ਬੈਠੀ, ਦੱਸਦੇ ਕਿੱਥੇ ਬੈਠਣਾ ਗੱਬੇ ਨੂੰ।
ਐਸੇ ਆ ਗੱਬੇ ਜਿਹੇ ਨੂੰ ਬਹਿ ਜਾਣਾ ਝੋਲ ਪਿਆ।
ਬੇਲੀ ਹੋਆ ਉਹ ਤੇਰਾ ਭਲਾ ਹੋ ਜੇ ਬਾਈ, ਨਾ ਕੇ ਆਏ ਤੇ ਇਹ ਤਾਂ ਕੰਮ ਖਰਾਬ ਕਰਤਾ ਤੁਸੀਂ ਯਾਰ।
ਉਹ ਤੇਰੀ ਉਹ ਆ ਕੰਮ ਨਹੀਂ ਕਰਨਾ ਇਹ।
ਭਰਤਾ ਯਾਰ।
ਜੱਗੇ ਕਿਆ ਯਾਰ, ਇੰਨੀ ਹਵਾ ਕੱਢਦੀ ਇਹ ਤਾਂ। ਬਾਬੇ ਨੇ ਧੱਕਾ ਲਾ ਦੇ ਮੜਾ ਜਾ, ਧੱਕਾ ਲਾ ਦੇ ਮੜਾ ਜਾ, ਅੱਗੇ ਨੂੰ ਚੱਲ ਜਾ।
ਅੱਗੇ ਤਾਂ
ਉਹ ਡਰਾਈਵਰ ਨੂੰ ਬੁਲਾ ਪਹਿਲਾਂ, ਉਹਨੂੰ ਹਵਾ ਕਾਹਦੀ ਛੱਡੀ ਏ?
ਪਾਪਾ ਯਾਰ ਸਾਰੇ
ਬਾਬੇ ਨੇ ਤਾਂ ਚੰਡੀਗੜ੍ਹ ਉੜ ਕੇ ਲੰਘ ਜਾਣਾ। ਤੁਸੀਂ ਨਾ ਸੁਧਰਿਓ, ਪਿੱਛੇ ਹੀ ਰਹੋ।
ਇਹ ਕਹਿੰਦਾ ਬਾਈ ਹੁਣ ਦੂਈ ਬੱਸ ਮਾ ਬਹਿਣਾ, ਦੱਸ ਧੱਕਾ ਸਾਡੇ ਨਾਲ।
ਨਾ ਸਕੂਲ ਟਾਈਮ ਮੂਹਰੇ ਬੈਠੇ ਆ,
ਇਹਨੇ ਸਾਨੂੰ ਅੱਜ ਬੱਸ ਮਾ ਬਿਠਾ ਲਿਆ, ਨਹੀਂ ਅਸੀਂ ਬਹਿਣਾ ਨਹੀਂ ਦਾ।
ਪਿੱਛੇ ਰਹਿਣ ਵਾਲਾ ਬੰਦਾ ਇਹ ਫਾਡੀ। ਆ ਉਹਨੇ ਹਵਾ ਜੀ ਕਾਹਦੀ ਛੱਡਤੀ ਦੀ ਬੱਸ ਨੇ?
ਪਤਾ ਨਹੀਂ ਯਾਰ, ਸਾਰਾ ਲਵੇੜਤਾ।
ਪਾਊਡਰ ਲਾਇਆ ਤੁਹਾਡੇ।
ਡਰਾਈਵਰ ਨੂੰ ਬੁਲਾ ਕੇ ਲਿਆ ਯਾਰ ਕਿ ਆ ਕੰਮ ਤਾਂ ਗਲਤ ਕਰਤਾ। ਉਹ ਜੇ ਇਹ ਢਾਲੂ ਜੀ ਕਾਹਤੇ ਮੂਹਰੇ ਨੂੰ ਢਾਲੂ ਜੀ ਕਾਹਤੇ ਇਹ ਪਾਣੀ ਖੜਦਾ ਏ?
ਉਹ ਐ ਕੋਲ ਕੋਲ ਨੂੰ ਆ ਕੇ ਜਿਹਦੇ ਹਵਾ ਜੀ ਮਾਰੀ।
ਇਹ ਬੈਟ ਬਾਲ ਖੇਲਣ ਵਾਸਤੇ ਬਾਲ ਆਪੇ ਉੱਧਰ ਜਾਊਗੀ ਰੁੜ ਕੇ।
ਦੇਖ ਤਾਂ ਸਹੀ ਬਾਈ।
ਉਹ ਯਾਰ ਏਸੀ ਲਾ ਦੇ ਬਾਈ ਨੂੰ ਕਹਿ।
ਉਹ ਇੱਕ ਮੈਂ ਦੇਖਿਆ ਇਹ ਲੰਬੀਆਂ ਲੰਜੀਆਂ ਯਾਰਾ ਸੀਟਾਂ ਘੱਟੇ ਹੁੰਦੀਆਂ ਨਾ ਅੱਜ ਬੰਦੇ ਘੱਟ ਜਾਂਦੇ ਆ।
ਹਾਂ
ਆਹ ਕਿਆ ਧੂੰਆਂ ਵਾਲਾ ਇਹ?
ਹਾਂ, ਇੰਜਣ ਵਿੱਚ ਗਰਮ ਪਿਆ ਦੇ ਲਾ,
ਹਾਂ ਹਾਂ ਚਲੋ ਬਹਿ ਜਾ ਫੜ ਕੇ।
ਸੇਕਣ ਵਾਸਤੇ ਆ। ਦੇਖ ਲਾ ਥੋੜਾ ਜਿਹਾ।
ਜ਼ੁਕਾਮ ਲੋਟ ਆ ਜਾਊਗਾ
ਅੱਗੇ ਸਾਨੂੰ ਛੱਡ ਕੇ ਚਲੇ ਗਿਆ, ਕਿਆ ਕਹਿੰਦਾ ਉਹ ਥੱਕ ਗਿਆ।
ਹੈ ਤੁਸੀਂ ਬੰਦੇ ਖਰਾਬ ਆ ਤੁਸੀਂ।
ਹਾਂ ਲੈ ਸਾਨੂੰ ਛੱਡ ਕੇ ਚਲੇ ਗਿਆ।
ਸਵੇਰ ਦਾ ਲੈ ਕੇ ਆਇਆ ਵਾ, ਪਾਰਟੀ ਕਰੀ ਨਹੀਂ ਕਿਤੇ ਵੀ ਤੂੰ, ਕੇਲਾ ਕੂਲਾ ਖਾ ਕੋਈ ਪਰੌਂਠਾ ਪਰੌਂਠਾ
ਆਪਣੇ ਪਰੌਂਠੇ ਖਾਣੇ ਜੱਗੇ ਕਹਿੰਦੀ ਅੱਜ।
ਬਾਈ। ਅੱਗੇ ਗੱਲ ਪਾਲਟੀ ਆ
ਇਹਦੇ ਕਿ ਨਹੀਂ ਆ।
ਹਾਂ
ਕਾਹ ਤੇ ਮੈਂ ਇਹਨੂੰ ਕਿਹਾ,
ਲੈ
ਹਾਂ
ਮੈਂ ਕਿਹਾ ਤੈਨੂੰ ਸੌ ਰੁਪਏ ਚ ਬਰਗਰ, ਫਰੈਂਚ ਫਰਾਈਜ਼, ਕੋਕ, ਉਹ ਵੀ ਬਰਗਰ ਕਿੰਗ ਦਾ ਖਿਲਾ ਦੂੰਗਾ,
ਹਾਂ
ਠੇਕਾ ਕਰ ਲੈ ਜਿਹੜਾ ਕੋ ਮੈਂ ਖਾ ਕੇ ਖਾ ਗਿਆ, ਕੇ ਐਫ ਸੀ ਵਾਲਾ ਠੇਕਾ ਕਰ ਲੈ ਤੂੰ ਕਰ
ਲਾਓ ਬਾਈ,
ਲੈਗ ਖਿਲਾਉਂਗਾ। ਚੱਲ
ਲੈਗ
ਲੈਗ ਨਹੀਂ ਖਾਣੇ
ਉਹਨੂੰ ਕਹ ਲੈਗ ਖਾ ਲੈ, ਮੈਂ ਦੋ ਹਜ਼ਾਰ ਦੇ ਖਿਲਾ ਦੂੰ।
ਬਰਗਰ ਖਾ ਲੈ, ਸਾਬਤਾ ਖਾ ਕੇ ਦਿਖਾ ਲਾ।
ਜੱਗੇ। ਪਹਿਲਾਂ ਤੈਨੂੰ ਬੇਨਤੀ ਆ, ਬੱਸ ਦਾ ਕੰਪਿਊਟਰ ਕਰ ਯਾਰ, ਪੱਧਰੀ ਨਹੀਂ ਹੈਗੀ ਇਹ, ਲਿਆ ਕਰਾ ਪਾ ਕੇ ਇਹਨੂੰ ਜ਼ੀਰੋ ਲੈਵਲ ਕਰ। ਲਓ ਜੀ ਬਾਈ ਪਹੁੰਚ ਗਏ ਬਾਈ ਸੈਕਟਰ। ਉਹਨੇ ਜੱਗੇ ਨੇ ਕੋਈ ਦੁਕਾਨ ਛੱਡੀ?
ਓਏ ਦੁਖੀ ਕਰ ਲਿਆ ਜੱਗੇ ਨੇ ਯਾਰ ਮੈਨੂੰ।
ਜੱਗੇ ਨੇ ਬਾਈ ਕੋਈ ਦੁਕਾਨ ਨਹੀਂ ਛੱਡੀ ਜਿੱਥੇ ਨਹੀਂ ਗਿਆ।
ਬਾਈ ਮੇਰੀ ਗੱਲ ਸੁਣ, ਇਹਨੂੰ ਇਹਨੇ ਸਾਰੀਆਂ ਹੋਲਸੇਲ ਵਾਲੀ ਦੁਕਾਨ ਲਈ, ਪੰਜਾਹ ਰੁਪਏ ਪਿੱਛੇ ਦੁਕਾਨ ਛੱਡਿਆ।
ਹੁਣ ਉਹ ਸਾਹਮਣੇ ਗਿਆ ਪਿਆ, ਉਹ ਕਿਹੜਾ ਵੱਡੇ ਜੀ। ਇੱਕ ਤਾਂ ਸੌਦਾ ਮਾਰ ਲਿਆ ਉਹਨੇ, ਕਹਿ ਲਿਆ
ਨੌ ਨੌ ਸੌ ਰੁਪਏ ਲਵਾ ਤੂੰ ਵੀ ਦਿੰਦਾ ਨਹੀਂ ਤਾਂ ਅਸੀਂ ਪੰਪ ਦੇ ਕੇ ਲਵਾਤੇ।
ਏਅਰਪੋਰਟ Leptop ਦੀ ਬਣੀ ਨਹੀਂ ਗੱਲ।
Leptop ਮਹਿੰਗੇ ਤੇ ਯਾਰ ਬਾਈ, ਬੰਦੇ ਨੇ ਮੈਨੂੰ ਦੱਸਿਆ, ਜੇ ਉਹ ਮੇਰੀ ਵੀਡੀਓ ਦੇਖਦਾ ਬਾਈ, ਮਹਿੰਗਾ ਰੇਟ ਆ ਬਹੁਤ ਉਹਨਾਂ ਦਾ।
ਹਾਂ ਅਸੀਂ ਤਾਂ ਵੀਹ ਚ ਜਾਉਂਗੇ, ਉੱਥੇ ਵਧੀਆ ਮਿਲਦਾ ਰੇਟ ਹੈ।
ਵੀਹ ਡੀ ਚ
ਹਾਂ ਉਹ ਭੁੱਖ ਲੱਗ ਗਈ ਉਹਨੇ, ਦੇਖੋ ਕੋ ਖਾਣ ਨੂੰ
ਉੱਥੇ ਛੋਲੇ ਭਟੂਰੇ ਦੇ ਮਿਲਨੇ ਯਾਰ, ਪਹਿਲਾਂ ਹੀ ਬਿਮਾਰ ਆ ਮੈਂ ਤਾਂ।
ਫੇ ਕਿਆ ਖਾਈਏ। ਹੋ ਲੈਗ ਪੀਸ ਖਾਣਾ।
ਉਹ ਤਾਂ ਰੋਜ਼ੇ ਖਾਂਦਾ। ਉਹ ਉੱਥੇ ਮਿਲ ਜਾਣੀ, ਉੱਥੇ ਪਰੌਂਠੇ ਮਿਲ ਜਾਣੇ ਸਾਹਮਣੇ।
ਹਾਂ ਜੱਗੇ ਨੂੰ ਬੁਲਾ ਲਿਆ। ਹਾਂ ਜੱਗੇ ਹੈ ਕੋ ਸੋਰੇ?
ਉਰੇ ਘਾਟੇ ਵਾਲਾ ਕੰਮ ਆ, ਉਹਦਾ ਮਹਿੰਗਾਈਓ ਬਹੁਤ ਆ, ਆਪਣੇ ਵਾਲਾ ਨਜ਼ਾਰਾ,
ਹਾਂ ਆ ਹੁਣ ਫੋਨ ਕਿਆ ਹੋ ਗਿਆ?
ਪਤਾ ਨਹੀਂ ਇਹਨੇ ਕਿਆ ਕਰਤਾ ਤੇ ਕਿਆ ਕਰਦਾ।
ਆਪਣੇ ਵਾਲਾ ਨਜ਼ਾਰਾ।
ਹਾਂ
ਰੋਪੜ ਟੱਚ ਬਾਈ ਸੌ ਦੀ ਪੈਂਦੀ ਆ, ਉਰੇ ਪੱਚੀ ਸੌ ਮੰਗੀ ਜਾਂਦੇ।
ਉਹ ਪਤਾ ਕਿਆ ਹੈ ਬਾਈ, ਇੰਨੇ ਦੁਕਾਨਾਂ ਦਾ ਇੰਨਾ ਨਾ ਕਿਰਾਇਆ।
ਕਿਰਾਇਆ ਜ਼ਿਆਦਾ। ਦੇਖ Leptop ਵੀ ਮਹਿੰਗੇ ਲੱਗਿਆ, ਪਰ Leptop ਚੌੜਾ ਜਿਹਾ ਨਹੀਂ ਤਾਂ ਨਾ
ਹਾਂ ਉਹ ਵੀ ਮਹਿੰਗਾ ਹੀ, ਆਪਣਾ ਸ਼ਹਿਰ ਆਪਣਾ ਯਾਰ। ਆਹ ਵਨ ਪਲੱਸ ਦਾ ਹੋਵਾ, ਮੈਂ ਕਹਿੰਦਾ ਸ਼ੋਰੂਮ ਉਰੇ ਵਿੱਚ ਕਰੀਏ।
ਹਾਂ,
ਨੰਨਾ ਲੈ ਕੇ ਚੌੜਾ ਜਿਹਾ ਨਹੀਂ ਤਾਂ ਹੈਗਾ Leptop.
ਨਹੀਂ
ਇਹਨਾਂ ਨੇ ਓਰੀਜਨਲ ਪਾਉਣੀ ਆ।
ਜੱਗੇ ਨੇ ਬਾਈ ਕੋਈ ਦੁਕਾਨ ਨਹੀਂ ਛੱਡੀ ਹੈਗੀ, ਸਵਾਦ ਲੈ ਕੇ ਆਇਆ ਸਾਰੀਆਂ ਚ।
ਆਹ ਛੱਤੀ ਦੀ ਮਿਲੀ, ਇਹ ਵੀ ਮਹਿੰਗੀ ਓ ਮਿਲੀ ਆ।
ਹੁਣ ਇਹਨੂੰ ਵੀਹ ਸੈਕ ਇਹਨੂੰ ਵੀਹ ਸੈਕਟਰ ਲੈ ਜਾਣਾ ਬਸ।
ਉਹ ਤਾਂ ਬਾਈ ਇੱਕ ਜਗ੍ਹਾ ਪਰੌਂਠੇ ਜਿਹੇ ਖਾਣ ਲੱਗੇ ਆ। amana ਕਹਿੰਦਾ ਮੈਂ ਭਟੂਰੇ ਨਹੀਂ ਖਾਣੇ, ਬਿਮਾਰ ਹੈ, ਪਰੌਂਠੇ ਖਾਣੇ।
ਪਰੌਂਠੇ ਲੈਣ ਲੱਗੇ,
ਹਾਂ
ਕਿਆ ਫੜ
ਭਟੂਰੇ ਠੀਕ ਆ, ਭਟੂਰੇ ਕਹੇ ਯਾਰ।
ਇੱਕ ਪਲੇਟ ਭਟੂਰੇ ਲੈ ਲੈ ਤੂੰ ਬਾਈ।
ਕਰਤਾ ਬੰਦ।
ਆਹਾ ਹਾ ਹਾ ਉਹਨੇ ਟਿੱਕੀ ਵੀ ਆਈ ਹੈ ਅਮੂਲ ਦੀ ਨਾਲ।
ਤਕੜਾ ਨਾ ਹੋ ਜੀ।
ਜੱਗੇ ਦੇ Leptop ਤੇ ਫਰਕ
ਜੱਗੇ ਤੇਰੀ ਹੈ।
ਇਹਦਾ ਕਹਿੰਦਾ ਭਟੂਰੇ ਖਾਣੇ ਮੈਂ।
ਕੱਦ ਵੱਜਵੇ ਸ਼ਬਰੇ, ਕੱਦ ਵੱਜਵੇ ਭਟੂਰੇ ਠੀਕ ਆ।
ਜੱਗੇ ਭਟੂਰਿਆਂ ਪਾ ਗਿਆ ਤੂੰ, ਭਟੂਰਿਆਂ ਪਾ ਗਿਆ ਹੁਣ। ਠੀਕ ਹੈ, ਹਮਨੇ ਚੈੱਕ ਕਰਕੇ ਦੱਸ। ਠੀਕ ਹੈ, ਰੱਖ ਰੱਖ ਦੇਖ। ਠੀਕ ਆ। ਉਹ ਲੈ ਯਾਰ, ਭੁੱਖ ਲੱਗ ਗਈ ਬਾਈ, ਛੇਤੀ ਕਰ ਯਾਰ। ਜੱਗੇ ਇੰਨੇ ਫੁੱਲ ਮੈਂ ਖਾਦੇ ਆ ਕਰੀ ਨਾਲ ਲੈ ਬਾਈ, ਆਪਣੀ ਆਪਣੀ ਪਸੰਦ ਆ।
ਓ ਵਾਹ ਜੀ ਵਾਹ, ਰੋਜਨਾ ਦੇ ਰੋਜਨਾ
ਦੇਖੋ ਭਟੂਰਿਆਂ ਨਾਲ ਐਟਮਾਂ ਵੀ ਅਲੱਗ ਅਲੱਗ ਆਈਆਂ।
ਹਾੜੀ ਭਟੂਰੇ ਨਾਲ ਆ। ਓ ਆ ਕੰਮ ਨਹੀਂ ਕਰਨਾ।
ਲੈ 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 ਲੈ। ਐ ਵੀ ਭਾਈ ਜੱਗੇ ਨੇ ਪਵਾ ਲਈ ਟੱਚ, ਹੁਣ ਨਹੀਂ ਆਉਣਾ ਮੁੜ ਕੇ।
ਉਹੀ ਫਿਰੀ ਗਏ ਰੋਪੜ ਧੱਕੇ ਖਾਂਦੇ, ਇੰਨੀ ਕੀ ਜਗ੍ਹਾ ਉਰੇ ਹੁੰਦੀ ਕਿਤੇ ਪਈ ਨਜ਼ਾਰਾ ਕਿਆ ਜੀਰੀ ਕਰਨਾ।
ਹਾਂ, ਕਿਆ ਕਰੂਗਾ ਤੇਰਾ ਕਿੱਲਾ ਜ਼ਮੀਨ ਦਾ ਜੱਗੇ ਦਾ ਕੰਮ?
ਬਣ ਗਿਆ ਬਾਈ, ਇਹਦੇ ਦੋਹੇ ਕੰਮ ਬਣਾਤੇ।
ਜੱਗੇ ਦੇ ਬਾਈ ਪਵਾ ਲਈ ਟੱਚ ਤੇ ਸਾਡਾ ਜੀ ਕਰੇ ਇੱਧਰ ਆਖਾਂ ਜੂਸ ਪੀਣ ਨੂੰ ਤੇ ਬਾਈ ਪਰ ਆਏ ਹੈ ਵਿਚਾਰਾ।
ਹੈੱਡਫੋਨ ਵੀ ਦਵਾਤੇ, ਟੱਚ ਵੀ ਪਵਾਤੀ, ਬੈਟਰੀ ਵੀ ਪਵਾਤੀ।
ਠੀਕ ਜਿਹਾ ਬੰਦਾ, ਠੀਕ ਹੈ ਬੰਦਾ,
ਨਾ ਸੁਣਦਾ ਨਾ ਉਹ ਕਰਦਾ, ਤਾਂ ਹੀ ਇਹਦੇ ਕੋਲ ਆਇਆ। ਮਿਹਨਤ ਕਰਦਾ ਯਾਰ ਅਗਲਾ ਦੇ
ਮਿਹਨਤੀ ਹੈ। ਆਪਣੇ ਲੈਵਨ ਦਿਖਾਈਂਦਾ
ਲੈ ਮੈਨੂੰ ਬਾਈ। ਜੇ ਕੋਈ ਆਇਆ ਬਾਈ ਸੈਕਟਰ ਤਾਂ ਇਹ ਬਾਈ ਹੂੰ ਤਾਂ ਇਹ ਬਾਈ ਕੋਲ ਜ਼ਰੂਰ ਪੀ ਕੇ ਜਾਓ।
ਗੋ। ਹਾਂ, ਗੋਲੀ ਵਾਲਾ ਬੱਤਾ, ਗੋਲੀ ਵਾਲਾ ਬੱਤਾ ਬਾਈ। ਉਹ ਸਾਹਮਣੇ ਪੌੜੀਆਂ ਜਿੱਥੇ ਨਿਕਲਦੇ ਆ ਤਾਰਾਂ ਤੇ।
ਸਾਹਮਣੇ ਬੱਸ ਸਟੈਂਡ ਇੱਧਰ ਬਾਈ।
ਲਓ ਜੀ ਬਾਈ, ਪਵਾ ਲਈ ਟੱਚ, ਬਣ ਗਈ ਗੱਲ।
ਬਾਈ ਗਿਫਟ ਨਹੀਂ ਕਰਦਾ, ਦੇਖ ਲੈ, ਇੱਕ ਬੈਟਰੀ ਗਿਫਟ ਨਹੀਂ ਕਰ ਸਕਦਾ।
ਲੈ
ਅੱਜ ਮੈਂ ਤੂੜੀ ਦੀ ਟਰਾਲੀ ਗਿਫਟ ਕਰ ਦਵਾਂ ਜੇ ਮੰਗ ਲਵੇ, ਜੇ ਮੰਗ ਲਵੇ ਪੂਰੀ ਟਰਾਲੀ ਉਰੇ ਤਾਰ ਜੂ।
ਉਹ ਨਹੀਂ
ਤੂੰ ਹਾਂ ਕਰ ਦੇ ਇੱਕ ਵਾਰ ਵੀ ਤੂੜੀ ਚਾਹੀਦੀ ਆ। ਮੈਂ ਤਾਂ ਤੇ ਬੈਟਰੀ ਮੰਗਦਾ, ਤੂੰ ਦਿੰਦਾ ਨਹੀਂ।
ਤੂੜੀਆਂ ਨੇ ਕਿਸੇ ਨੇ ਖਾਣਾ।
ਬਾਈ, ਦੇ ਲੈ
ਫੇਰ ਜੇ ਮੈਂ ਬੈਟਰੀ ਮੰਗਦਾ ਵੀ ਤੁਸੀਂ ਦਿੰਦੇ ਨਹੀਂ ਹੈਗੇ ਯਾਰ।
ਗਿਫਟ। ਗਿਫਟ ਦਾ ਤਾਂ ਪੰਗਾ ਏ,
ਡੰਗਰ ਰੱਖੇ ਹੁੰਦੇ ਤਾਂ ਵੀ ਕਹਿੰਦੇ ਵੀ
ਫੇਰ ਮੈਂ ਫੋਨ ਰੱਖਿਆ, ਮੈਨੂੰ ਬੈਟਰੀ ਗਿਫਟ ਕਰੋ ਯਾਰ, ਮੈਂ ਮੰਗ ਰਿਹਾ ਤੁਹਾਤੇ ਹੈ।
ਬਣਦੀ ਆ ਬਾਈ।
ਬਣਦੀ ਹੈ ਦੋ ਦਵਾਂਗੇ ਨਹੀਂ, ਮਰਜ਼ੀ ਤੇਰੀ ਕਰ, ਨਹੀਂ ਕਰਨੀ ਕੋਈ ਨਹੀਂ।
ਗਿਫਟ ਮੰਨਦੇ ਨਹੀਂ ਹੈਗੇ। ਚੱਲ ਬੈਟਰੀ ਪੈ ਗਈ। ਠੀਕ ਹੈ, ਉਹਨੇ ਕਿਆ ਕਿਆ ਪਵਾਤਾ? ਬੈਟਰੀ ਤੇ ਟੱਚ ਹੈ। ਹੁਣ ਨਾ ਪੰਨੀ ਓਏ।
ਆ ਇਹਦਾ ਸੈਟਿੰਗ ਜਿਹਾ ਮਟੇਲਾ ਮੇਰਾ।
ਹਰਜੂ
ਲਓ ਜੀ ਬਾਈ, ਨਗਰ ਕੀਰਤਨ ਵੀ ਆ ਗਿਆ ਚੰਡੀਗੜ੍ਹ ਸ਼ਹਿਰ ਦੇ ਵਿੱਚ ਤੇ ਦਰਸ਼ਨ ਹੋ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਦਾ ਭਲਾ ਕਰੀ। ਵਾਹਿਗੁਰੂ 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 ਵਾਹਿਗੁਰੂ। ਲਓ ਜੀ ਬਾਈ,
ਏ ਕੇਲਾ ਮਿਲ ਗਿਆ, ਪੈਟੇ ਦਾ ਦਾ ਪੈਟੇ ਦਾ ਦਾ।
ਪਰ ਕੋਈ ਛੱਡੂਗੇ ਵੀ ਨਹੀਂ ਪਤਾ।
ਉਹ ਟੈਂਪੂ ਕਰਿਆ
ਉਹ ਕਹਿੰਦੇ ਫੋਨ ਜੂਦਾ ਕਰਾ ਲਿਆ, ਪੀਜੀਆਈ ਚ ਆਪਰੇਸ਼ਨ ਹੋਇਆ, ਰਾਵਟੇ ਰਾਵਟ ਪਾਤੀ।
ਜੱਗੂ, ਉਹਨੇ ਦੋ ਬੱਸਾਂ ਬਦਲੀਆਂ, ਹੁਣ ਟੈਂਪੂ ਹੈ।
ਆ ਮਰਸਡੀਜ਼ ਖੜੀ, ਕਿਆ ਮਰਸਡੀਜ਼ ਹੈਗਾ।
ਲੈ
ਟੈਂਪੋ ਜਿਹੜੀ ਫੀਲਿੰਗ ਆਉਂਦੀ ਮਾਸੀ ਚ ਕਿਆ ਹੋਣੀ, ਸਾਰਾ ਖੁੱਲਾ ਲੈ।
ਸਾਨੂੰ ਰੂਪ ਸਾਡਾ ਕੋ ਖੁੱਲੇ।
ਜੱਗੇ ਸ਼ਗਨ ਪਾਤਾ।
ਆਪਣੇ ਨੂੰ ਸ਼ਗਨ ਪੈ ਗਿਆ ਬਾਈ, ਪੱਕੀ ਹੋ ਗਈ ਕੇਲੇ ਦੀ ਸਾਈ ਫਿਰ।
ਕੇਲਾ ਵੀ ਸਾਇਦ ਦਾ ਦਿੱਤਾ।
ਚੱਲ ਇੱਕ ਹੈ ਭਾਈ, ਕਿਤੇ ਵੀ ਚਲੇ ਜਾਓ ਬੰਦਾ ਭੁੱਖਾ ਨਹੀਂ ਰਹਿ ਸਕਦਾ, ਹਿੰਮਤ ਹੀ ਚਾਹੀਦੀ। ਜੱਗੇ ਨੇ ਬਹੁਤ ਹਿੰਮਤ ਮਾਰੀ, ਹੀਲਾ ਕਰ ਲਿਆ।
ਬਾਈ ਤਸੱਲੀ ਪੂਰੀ ਕਰ ਲਈ ਇਹਨੇ।
ਨਹੀਂ ਪੇਟ ਪੂਜਾ ਵੀ
ਬਾਈ ਕੇਲਾ ਖਾਣਾ?
ਖਾ ਲਾ ਯਾਰ, ਵੀਹ ਰੁਪਏ ਘੱਟ ਕਰ ਲਈ।
ਜਾਂ ਮੈਂ ਖੜਾ ਦੇ।
ਹਾਂ, ਲੰਗਰ ਦੇਖ ਲਿਆ ਬਾਈ ਨੇ ਕਹਿੰਦਾ। ਹਾਂ, ਬਣ ਗਿਆ ਸੌਦਾ।
ਬਣ ਗਿਆ ਬਾਈ।
ਹਾਂ ਜੱਗੇ, ਕਿੰਨੇ ਕੁ ਪੈਸੇ ਲਵਾਤੇ?
सर ये लो वाईफाई कर दिया।
ਹੋ ਜੱਗੇ
ਇਹਨੇ ਲਵਾਤੀ ਦੋ ਕਿੱਲਿਆਂ ਦੀ ਜੀਰੀ ਤਿੰਨ ਦੀ।
ਕਿਹਨੇ?
ਹਾਂ
ਤਿੰਨ ਕਿੱਲੇ ਦੀ ਚੀਰੀ ਲਵਾਤੀ।
ਹੂੰ
Leptop ਵਧੀਆ ਮਿਲ ਗਿਆ। ਏਸਰ
ਕੰਪਨੀ ਵਧੀਆ ਇਸ ਦੀ ਯਾਰ।
ਹਮਨੇ ਕਿਆ?
ਆਇਆ ਨਾ ਬਾਈ, ਕੁਝ ਲੇਟੈਸਟ ਪ੍ਰੋਸੈਸਰ ਹੈ, ਪੱਚੀ ਮਾਡਲ ਹੈ।
ਹਾਂ ਹਾਂ ਹਾਂ
ਆ ਕਰਤੇ ਲੇਟੈਸਟ ਪ੍ਰੋਸੈਸਰ ਹੈ,
बस ठीक है मनीष, एक फोटो पे आ
ਹਾਂ ਹਾਂ ਸੋਲਾਂ ਜੀ ਬੀ, ਸੋਲਾਂ ਪੰਜ ਸੌ ਬਾਰਾਂ।
ਪੱਚੀ ਪੱਚੀ ਮਾਡਲ ਹੈ, ਗ੍ਰਾਫਿਕ ਕਾਰਡ ਹੈ, ਬਾਕੀ ਸਾਰਾ ਕੁਛ ਹੈ। ਸੋਲਾਂ ਗ੍ਰਾਫਿਕ ਕਾਰਡ ਹੈ ਤੇ ਚਾਰ ਨਾ ਸੋਲਾਂ
ਹਾਂ,
ਬੈਗ ਦੇ ਦੇ ਹੁਣ ਇੱਕ।
सर, बैक हो तो मैं दे देता।
ਦਾ ਸੋਲਾਂ ਜੀ ਬੀ ਰੈਮ ਹੈ, ਚਾਰ ਗ੍ਰਾਫਿਕ ਕਾਰਡ ਹੈ, ਦੋ ਪੰਜ ਸੌ ਬਾਰਾਂ
ਤੁਸੀਂ ਨਵੇਂ ਨਾ ਦਿੰਦੇ ਆ,
हाँ, नवे के साथ आते ही
ਜੀ ਬੀ
ਉਹ ਪਿਆ
ना सर, जितने Leptop कंपनी के अंदर आएंगे उतने ही बैग आएंगे ना मुझे।
ਉਹ ਪਿਆ ਬਾਈ।
ਇੱਕ ਅੱਧਾ ਖਸਕਾ ਦੇ ਉਹਨਾਂ।
अरे ऐसे नहीं करता
ਦੇ ਦਿਓ ਜੀ ਇੱਕ ਆਫਰ।
ਇੱਕ ਦੇ ਦਿਓ, ਐ ਨਾ ਕਰੋ ਹੁਣ ਬੈਗ ਦਾ ਕੋਈ ਸੈਕਿੰਡ ਹੈਂਡ।
अरे सर होता ना ये दे देता आपको, वो कर देता अगर लेना तो एचपी का हजार रुपए का आता है, पाँच सौ रुपए का लगा देता हूँ, इतना कर सकता हाँ नहीं सर वो वो कर सकता, उसको तो मैं
ਆਹਾ ਫੇਰ ਆ ਜਾਊਗਾ ਪੰਜ ਸੌ ਦਾ ਲੈ ਆ ਹੋਇਆ
ਲੈ
ये दिखाऊंगा ना बिक गया,
ਲਾਲੇ।
ਮਾਡਲ ਕਈ ਦੇਖੇ ਆ, ਉਹ ਚ ਫੰਕਸ਼ਨ ਜ਼ਿਆਦਾ ਤੇ ਬਾਈ।
वो तो मैं दिखाऊंगा बिक गया।
ਸਾਨੂੰ ਕਹਿ ਕੇ ਦੇਖੋ ਜੇ ਤੂੜੀ ਟਰਾਲੀ ਚਾਹੀਦੀ ਹੁਣ ਤਾਰ ਜਾਣੀ ਸੀ ਇਸੇ ਮੂਹਰੇ।
ਲੈ
एक मेरे से आते हैं, रोपड़ के ही आते हैं, सरदार जी हैं और उनका है अनंतपुर साहब के पास है। आपने
ਜੱਗੇ ਝੋਲੇ ਪਿੱਛੇ ਕਰਾਰੀ ਅੜ ਗਈ, ਝੋਲਾ ਗਿਫਟ ਨਹੀਂ ਦਿੰਦੇ।
ਉਹ ਪੈਸੇ ਲੱਗ ਗਏ। ਝੋਲਾ ਤਾਂ ਲੈ ਲੈਣਾ, ਮੈਂ ਲੇਟਣ ਲੱਗ ਜਾਣਾ ਉਰੇ।
ਇੱਕ ਗੱਲ ਹੈ, ਇਹਦੀ ਕਿਸਮਤ ਹੈ ਚੰਗਾ ਹੀ ਆ,
सिबल खुला है, सिबल को पाँच दोबारा खुलवाओ
ਹਾਂ,
ਚੀਜ਼ ਵਧੀਆ ਮਿਲ ਗਈ।
अगर वो अलग बात है, अगर है तो
ਅਠੱਤੀ ਹਜ਼ਾਰ ਤੇ ਕਿੱਥੇ ਸੂਈ ਮਾਰੀ ਬੱਤੀ।
ਬੱਤੀ ਹਜ਼ਾਰ ਯਾਰ ਫੇਰ ਮੇਰੀ ਗੱਲ ਸੁਣ, ਮੈਂ ਕਹਿੰਦਾ ਆਪਾਂ ਨੇ ਕੱਲ ਨੂੰ ਕੋਈ ਸੌਦਾ ਕਰਨਾ, ਇਹਨੂੰ ਲੈ ਕਰਨਾ ਨਾਲ।
ਹੁਣ ਝੋਲਾ, ਹਾਂ, ਝੋਲਾ ਹਜ਼ਾਰ ਤੇ ਪੰਜ ਸੌ ਪਰ ਆ ਗਿਆ।
ਜਿੱਦਣ ਕੁੜੀ ਦੇਖਣਗੇ ਮੈਨੂੰ ਲੈ ਜੀ, ਮੈਂ ਦੋ ਦਵਾ ਕੇ ਲਿਆਉਂਗਾ ਇੱਕ ਆਫਰ 'ਚ ਦੋ।
ਨਹੀਂ ਗੱਲ ਸੁਣ, ਗੱਲ ਤਾਂ ਸੁਣ, ਝੋਲਾ ਹਜ਼ਾਰ ਤੇ ਪੰਜ ਸੌ ਪਾ ਗਿਆ, ਕਿੰਨੇ ਚ ਲੈਣਾ?
ਹਾਂ ਇੱਕ ਨੇ ਲੈਣਾ, ਜੇ ਨਾ ਦਿੱਤਾ ਲੇਟਣ ਲੱਗ ਜਾਣਾ ਮੈਂ ਤਾਂ ਉੱਥੇ।
कोई बात नहीं,
ਕੱਪੜੇ ਪਾੜ ਦੇਣੇ ਆ ਦੋਵਾਂ ਦੇ।
ਉਹਨੇ
ਆ ਕੋਟੀ ਵੀ ਪਾੜਤੀ ਮੈਂ, ਦੇਖ ਲੈ ਪੰਜ ਸੌ ਦੀ ਆਪੇ ਨਵੀਂ ਲਊਗਾ, ਪਾੜ ਦੇਣੀ ਮੈਂ।
नंबर भी दे दो, आप मेरा भी देखो आने से
ਉਹਨੇ ਗੱਲ ਸੁਣ, ਮਾਊਸ ਭਾਲਦਾ ਹੈ, ਕਿਆ ਲੈਣਾ?
ਉਹ ਹੁਣ ਤੂੰ ਚੂਹਾ ਵੀ ਪਾਲਦਾ ਤੂੰ ਵੀ ਵਾਲਾ ਹੈ
ਹਾਂ ਦੇਖ ਕਿੱਡਾ ਭਾਈ ਛੇ ਫੁੱਟ ਦਾ, ਕਹਿੰਦਾ ਮੇਰੀ ਚੱਲਦੀ ਹੋਣੀ ਲੈ, ਬੈਗ ਵੀ ਨਹੀਂ ਦੇਣਾ।
ਮਾਊਸ ਲੈਣਾ ਹੈ।
ਬਾਈ। ਦੇਖ ਲੈ, ਆ ਦੇਖ ਲੈ, ਦੋ ਘੰਟੇ ਵੀ ਨਹੀਂ ਹੋਏ ਇਹਨਾਂ ਨੂੰ, ਬੱਤੀ ਹਜ਼ਾਰ ਰੁਪਏ ਲਿਆਂਦਾ।
ਕਿਆ ਯਾਰ ਬਾਈ। ਹਾਂ
ਹੈ ਵਧੀਆ ਬਾਈ, ਬਟਨਾਂ ਵੀ ਲਾਈਟਾਂ ਬਲਦੀਆਂ।
ਮੈਨੂੰ ਲੱਗਦਾ ਕੋਈ ਕੱਢਦੇ ਆ ਇਹਨਾਂ ਨੇ ਪੈਸੇ, ਪਹਿਲਾਂ ਸੌਦਾ ਪੂਰਾ ਕਰ ਲਿਆ, ਹੁਣ ਸਮਾਨ ਕੱਢਣ ਲੱਗੇ।
ਹਾਂ ਬਾਈ, ਸਮਾਨ ਨਾ ਕੱਢ ਲਿਓ ਵਿੱਚ ਤੇ।
ਨਾ ਕੁਛ ਨਹੀਂ ਕੱਢ
ਹਾਂ, ਹਮਨੇ ਮਾਲ ਕੱਢ ਲਿਆ ਵਿੱਚ ਤੇ।
ਨਹੀਂ ਕੱਢਦੇ ਇਹ, ਬਿਨਾਂ ਖੋਲੇ ਤੇ ਕਿਵੇਂ ਕੱਢ ਲਓ?
ਹਮਨੇ ਤੈਨੂੰ ਆਸ ਹੈ ਕਿ ਵੀ ਜੱਗਾ ਝੋਲਾ ਫਰੀ ਲੈ ਸਕਦਾ ਹੈ?
ਹਾਂ ਬਾਈ, ਜਾਂ ਅਠੱਤੀ ਹਜ਼ਾਰ ਦੀ ਚੀਜ਼ ਬੱਤੀ ਚ ਲੈ ਸਕਦਾ ਹੈ।
एक फोन नंबर चाहिए
ਬਾਈ ਸੈਕਟਰ ਦੇ ਕੇ ਉਹਨਾਂ ਨੂੰ ਪੀ ਸਕਦਾ, ਕੁਝ ਵੀ ਕਰ ਸਕਦਾ ਹੈ, ਕੁਝ ਵੀ ਕਰ ਸਕਦਾ ਹੈ।
ਝੋਲਾ ਲੈ ਸਕਦਾ।
बजाज
ਮੈਂ ਤਾਂ ਪਹਿਲੀ ਵਾਰ ਦੇਖਿਆ ਨਾ ਐ ਸੌਦੇ ਮਾਰਦਾ ਇਹ।
ਆ
ਤੈਨੂੰ ਤੂੰ ਤਾਂ ਜਾਂਦਾ ਰਹਿੰਦਾ ਹੈ ਨਾ
ਗੁਣ ਕਿੰਨੇ ਦਿੱਤਾ ਤਾ?
वो तभी वो
ਬੱਤੀ ਹਜ਼ਾਰ ਤੱਕ ਪਹੁੰਚਣ ਵਾਲਾ ਗੁਣ ਕਿੰਨੇ?
ਬਾਈ। ਇਹਨੇ ਕਿਹਾ ਚਲੋ ਚੱਲੀਏ, ਅਸੀਂ ਦੁਕਾਨ ਤੇ ਜਾਣ ਲੱਗੇ, ਬਾਈ ਜਦੇ ਕਹਿ ਗਿਆ ਆਜੋ, ਬੱਤੀ ਦਾ ਹੀ ਦੇ ਦੇ।
ਹਾਂ, ਫਿਰ ਮੇਰਾ ਗੁਣ ਕੰਮ ਆਇਆ ਨਾ ਪਿੱਛੇ ਤੇ।
ਤੇਰਾ ਵੀ ਗੁਣ ਕੰਮ ਆ ਗਿਆ। ਹਾਂ,
ਹਾਂ ਹਾਂ ਵੀ ਜੱਗੇ ਹੋ ਗਏ ਵਧਾਈਆਂ।
ਵਧਾਈਆਂ ਹੋ ਗਿਆ ਜੀ।
ਹਾਂ, ਇਹਦੇ ਵਿੱਚ ਹੈ ਕਿਆ?
ਬੈਗ ਪਿੱਛੇ ਬਹੁਤ ਲੜਨਾ ਪਿਆ।
वो तो पता क्या, वो बात हुई ना बाबूजी से।
ਬੈਗ ਲੈ ਲਿਆ ਸੀ ਵੀ ਜਿੱਤ ਕੇ ਪੂਰੀ ਬੈਠੇ ਨਹੀਂ ਰੋਟੀ ਮੰਗਾ ਲਓ।
ਉਹ ਜਿੱਦ ਪਕਾ ਲਈ।
सर देखो हंसी मजाक में बंदा सब कुछ दे देता है,
ਜਿੱਦ ਪਕਾ ਲਈ ਬਾਈ।
ਹਾਂ ਜਿੱਦ ਭਾਈ ਬੈਗ ਮੰਨ ਗਏ।
ਅੰਕਲ
हंसी मजाक में सब हो जाता है।
ਹਾਂ ਬਾਕੀ
ਅੰਕਲ ਨੇ ਇਮੋਸ਼ਨਲ ਬਲੈਕਮੇਲ ਕੀਤਾ।
हाँ हाँ सही बात है।
ਬਾਈ ਚੀਜ਼ ਅੰਕਲ ਨੇ ਇੱਕ ਨੰਬਰ ਦਿੱਤੀ ਆ ਸਿਰੇ ਦੀ, ਛਪੰਜਾ ਤੀਹ ਵਾਲੀ ਕੰਮ ਆ।
ਹੂੰ ਹੂੰ
ਦੁਕਾਨ ਬਹੁਤ ਵਧੀਆ ਬਾਈ, ਜੇ ਕਿਸੇ ਨੇ ਵੀ ਲੈਣਾ ਦੂਜੀ ਵਾਰ ਆਏ ਆਪਾਂ, ਬਾਹਰ ਤੇ ਦਿਖਾ ਦੇ।
ਵੀਹ ਦੇ ਵਿੱਚ ਆ, ਕੋਈ ਵੀ ਵੀਰ ਭਾਈ ਆਵੇ ਸਿੱਧਾ ਉਰੇ।
ਲੈ ਭਾਈ, ਆਹ ਦੁਕਾਨ ਇਹਨਾਂ ਦੀ, ਵੀਰ ਇਹਨਾਂ ਦੀ, ਜਿੱਥੋਂ Leptop ਲਿਆ ਬਾਈ ਇਹ ਬੀ ਡੀ ਦੇ ਵਿੱਚ। ਤੇ
ਉਹ ਕਿਆ ਪਿੱਤਲ ਦੀਆਂ ਕਿਤੇ ਪਾਈਆਂ
ਲੈ ਭਾਈ, ਸਕਰੀਨ ਗਾਰਡ ਵੀ ਲੱਗਣ ਲੱਗਿਆ।
ਕੂਲਿੰਗ ਸੈਂਸ, ਉਹ ਠੰਡਾ ਰੱਖਦਾ।
ਠੰਡਾ ਰੱਖਦਾ
ਤੁਹਾਡੀ ਭੈਣ ਨੂੰ ਤਾਂ ਬਹੁਤ ਗੁਰਦੇ ਇਹਦੇ ਚ।
ਆ ਆ ਵੇਖ ਜੀ, ਇਹ ਤੈਨੂੰ ਐਚ ਨਹੀਂ ਸਮਝ ਲੱਗਣਾ
ਕਿਆ ਦੇਖਦਾ?
ਕਿੰਨੇ ਕਿੰਨੇ ਬਰੀਕ ਨਾੜਾਂ,
ਕੋਈ
ਹੂੰ ਉਹ ਤੂੰ ਆਪਣਾ ਕੰਮ ਦੇਖੋ, ਹੋਰ ਨਾ ਦੇਖ, ਇਹਦੇ ਕਹਾ ਨਾ ਜਾ।
ਬੱਲਾ ਬੱਲਾ ਬੱਲਾ।
ਬੰਦਾ ਦਿਖਾਇਆ ਵਾ।
ਹਾਂ, ਘਰ ਪਹੁੰਚ ਜਾਂਦੇ ਹਲੇ, ਤੂੰ ਨਾ ਯਾਦ ਕਰੀ ਜਾ।
ਬਾਈ ਬੈਠਾ ਹੀ ਬਹੁਤ ਉੱਚਾ, ਸਾਹ ਫੁੱਲ ਗਿਆ।
ਹਾਂ,
ਛੇਵੀਂ ਸੱਤਵੀਂ ਮੰਜ਼ਿਲ ਪਰ ਆਇਆ, ਪੌੜੀਆਂ ਨਹੀਂ ਮੁੱਕੀਆਂ।
ਵਧੀਆ, ਟੈਸਟ ਟੈਸਟ ਹੋ ਗਿਆ ਨਾ,
ਹਾਂ ਨਹੀਂ ਨਹੀਂ ਬਾਈ,
ਹੂੰ ਚੈੱਕ ਹੋ ਗਿਆ ਇਹ।
ਚੈੱਕ ਹੋ ਗਈ ਬੋਡੀ।
ਅਸੀਂ ਤਾਂ ਧਰਤੀ 'ਤੇ ਖੇਲਣ ਵਾਲੀ ਚੀਜ਼ਾਂ ਮਿੱਟੀ 'ਚ। ਉਰੇ ਤਾਂ ਉਰੇ ਪਾਸੇ ਆ ਕੇ ਫਸ ਗਏ, ਉਰੇ ਤਾਂ ਫਸ ਗਏ ਅਸੀਂ।
ਇਹ ਪਹਾੜੀ ਵਾਲੇ ਨਹੀਂ ਹੈਗੇ।
ਤੁਰ ਕੇ ਹੋਲੇ ਸਾਰਾ ਕੁਝ ਛੱਡਤਾ ਹੁਣ।
ਉਹਨੇ ਕੋਈ ਕੁਛ ਛੱਡੂਗੇ ਵੀ ਕੋਈ ਆਟਾ
ਟੈਂਪੂ ਟੈਂਪੂ ਟੂਪੂ ਸਾਈਕਲ ਸੂਕਲ ਕੋ ਬਾਈ, ਉਹ ਸਾਈਕਲ ਦੇ ਨਾ ਯਾਰ ਉਹ ਤੱਕ।
ਸਾਰਾ ਕੁਝ ਛੱਡਤਾ।
ਉਹ ਨਹੀਂ, ਉਹ ਇੱਕ ਨਾ ਕੋਡ ਜਿਹਾ ਸਕੈਨ ਕਰਕੇ ਦੇਖੀ।
ਉਹ ਜੱਗਾ ਦਾ ਪੜਿਆ ਲਿਖਿਆ ਬਣ ਗਿਆ, Leptop ਆਈ ਫਿਰਦਾ ਏ। ਆਉਂਦੇਗਾ
ਆਨਲਾਈਨ ਖੇਤੀ ਕਰਨੀ ਆ, ਕਣਕ ਨੂੰ ਪਾਣੀ ਆਨਲਾਈਨ ਲਾਉਣਾ।
ਜੱਗੇ ਸੁਣ, ਆ ਲਫਾਫਾ ਜਿਹਾ ਜੇ ਵਿੱਚ ਪਾ ਲਾ, ਹੁਣ ਇਹ ਖੋ ਕੇ ਨਾ ਭੱਜ ਜਵੇ ਕੋਈ। ਹੈਂ, ਇਹ ਉਹ ਲਫਾਫ, ਮੇਰੀ ਗੱਲ ਤਾਂ ਸੁਣ ਲੈ, ਕੱਲਾ ਲਫਾਫਾ ਖਾਲੀ ਫੜ ਕੇ ਰੱਖ ਹੱਥ 'ਚ ਕਿ ਨਹੀਂ ਹਮਨੇ।
ਹੁਣ ਅਸੀਂ ਆਨਲਾਈਨ ਕਣਕ ਨੂੰ ਪਾਣੀ ਲਾਉਣਾ। ਹਾਂ, ਉਹ ਉੱਥੇ ਪਤਾ ਕਿਆ ਹੋਇਆ, ਬਾਈ ਲਿਖਾਉਣ ਲੱਗੇ ਇੰਗਲਿਸ਼ ਮਾ, ਮੈਨੂੰ ਕਹਿੰਦਾ ਤੂੰ ਲਿਖ।
ਹਾਂ, ਹਮਨੇ ਕਿਹੜਾ ਚਾਹੂੰਗਾ ਕਿ ਇਹ ਮਟਕਾ ਚਾਹੂੰਗਾ ਕਬੇਰ ਕਾ ਚਾਹੂੰਗਾ?
ਨਾ ਨਾ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ। ਇਹ ਸਿੱਧੀ ਸੜਕ ਉੱਥੋਂ ਜਾਂਦੀ ਜੀਰਕਪੁਰ ਨੂੰ,
ਦੇਖੀ ਬਾਈ, ਜ਼ੋਰ ਲੱਗ ਜਾਣਾ, ਇੰਨੇ ਮੋਟੇ ਟਾਇਰ ਯਾਰ ਇਹ।
ਇਹ ਸਿੱਧੀ ਸੜਕ ਜੀਰਕਪੁਰ ਨੂੰ ਜਾਂਦੀ ਹੈ ਇਹ। ਹਾਂ, ਸਿੱਧੀ ਉਹ ਪੀਜੀਆਈ ਵਾਲੀ ਸੜਕ ਹੈ ਇਹ। ਕਿਹੜੀ?
ਲੋ ਜੀ ਬਾਈ, welcome to C T U. C T U ਆਉਂਗੀ ਉਰੇ।
ਹਾਂ, ਉਹ ਇਹਦੇ ਮੈਂ ਕਿ
ਕਹਿੰਦੇ ਕਿੱਥੇ ਆ ਗਏ, ਕਹਿੰਦੇ ਪਤਾ ਹੀ ਨਹੀਂ ਕਿੱਥੇ ਆ ਗਏ।
ਅੱਡੇ 'ਚ ਬੈਠੋ, ਅੱਡੇ 'ਚ, ਅੱਡੇ 'ਚ ਬੈਠੋ, ਅੱਡੇ 'ਚ।
ਉਹ ਇਹਦੇ ਮੈਂ ਕਿਆ ਲੈ ਕੇ ਆਇਆ ਇਹ?
ਇਹਨੇ ਮਾਂ ਤਾਂ ਬੈਟਰੀ ਪਾਈ ਆ,
ਕਿਆ ਕਰਨੀ ਪੁਰਾਣੀ ਬੈਟਰੀ?
ਓਏ ਸਾਲੇ ਦਾ ਥੱਪੜ ਮਾਰਨੇ ਵਾਲੇ ਗਿਆ ਪਰ ਤੇ ਦਿਖਾਉਣੀ ਨਹੀਂ ਘਰ ਬਾਪੂ ਨੂੰ।
ਓ
ਤਾਂ ਮੰਨਣਾ ਏ।
ਹਿਸਾਬ ਕਿਤਾਬ ਤਾਂ ਮੰਨ ਹੋਣਾ, ਉਹਨੇ ਕਹਿਣਾ ਖਬਰ ਕਿੱਥੇ ਗਏ। ਮੈਂ ਸਿੱਟਤੀ ਸੀ।
ਨਹੀਂ ਨਹੀਂ, ਇਹ ਲੈ ਗੇਰ ਵਿੱਚੇ ਪਾ ਲੈ ਜੱਗੇ। ਆ
ਕੋਈ ਨਹੀਂ,
ਲੈ ਭਾਈ, ਉਰੇ ਤਾਂ ਹੁਣ ਬੱਸ ਲੱਭਣੀ ਪੈਣੀ ਐ। ਜੱਗੇ ਨੂੰ ਇਹ ਤੋਰੀ ਜਾਂਦਾ, ਹੋਰੇ ਪਾਸੇ ਲੈ ਜਾਂਦਾ, ਫੇਰ ਮੁੜਨਾ ਪੈਂਦਾ ਏ।
ਉਹ ਉੱਥੇ ਨੇ ਤੋੜ ਕੇ ਲਿਆ ਤੇ ਹਾਂ ਚੈੱਕ ਕਰਦਾ ਵੀ ਤੁਰਦਾ।
ਕਿੰਨੀ ਵਾਰ ਹੋਇਆ? ਪੰਜ ਛੇ ਵਾਰ ਕਰੇ ਇਹਨੇ।
ਪੰਜ ਛੇ ਵਾਰ ਕਰਿਆ, ਪਹਿਲਾਂ ਕਰਾਲੀ ਤੋੜਤਾ।
ਤੋਰਾ ਮੇਰਾ ਚੈੱਕ ਕਰਦਾ
ਤੋਰਾ ਮੇਰਾ, ਮੇਰੀਆਂ ਲੱਤਾਂ ਤੋਂ ਲੱਗ ਗਈ, ਹੁਣ ਨਹੀਂ ਚੈੱਕ ਕਰਨਾ।
ਉਹਨੇ। ਕੰਮ ਪਰ ਜਾਣ ਨੂੰ ਟਾਈਮ ਹੈਗਾ, ਦੇਖੀ ਤਾਂ।
ਤਿੰਨ ਵੱਜ ਗਏ, ਚਾਰ ਵਜੇ ਮੇਰੀ ਡਿਊਟੀ ਦੀ।
ਨਹੀਂ, ਹੁਣ ਲੰਘ ਗਿਆ ਟਾਈਮ।
ਲਿਓ ਵਿੱਚ ਪਾਈਏ ਇਹਨੂੰ।
ਵਿੱਚ ਪਾ ਲੈ
ਹੁਣ ਯਾਰ ਚੱਲ ਕੋਈ ਨਹੀਂ, ਇੱਕ ਦਿਨ ਛੁੱਟੀ ਕਰ ਲਈ ਯਾਰ।
ਆਪ, ਝੋਲਾ ਜਿਹਾ ਗੇਰ ਦੇ।
ਲੈ
ਹਾਂ
ਦਿਖਾਉਣਾ ਨਹੀਂ ਇਹ।
ਇਹਦੇ ਪਰ ਦਾ ਬਾਰਾਂ ਸੌ ਲਾਇਆ
ਓ ਰੋਟੀ ਰੋਟੀ ਨਹੀਂ ਪਾ ਕੇ ਲੈ ਕੇ ਜਾਣੀ ਇਹਦੇ ਮੈਂ।
ਹਾਂ, ਹੋਏ ਵੀਹ ਦੇ ਵੀਹ ਦੀ ਗੱਲ ਕਰਕੇ ਤੀਹ ਚ ਹੋ ਗਿਆ ਸੌਦਾ। ਹਾਂ ਠੀਕ ਹੈ।
ਬਾਈ, ਤੀਹ ਚ ਤਿੰਨੇ ਗਿਆ ਉਹਦਾ।
ਲੈ
ਓਏ ਇਹੀ ਚੱਲਦਾ,
ਨਾ ਚੱਲ ਠੀਕ ਆ ਬਾਈ, ਠੀਕ ਆ, ਤੀਹ ਰੁਪਏ।
ਠੀਕ ਹੈ ਠੀਕ ਹੈ, ਚੱਲਦਾ ਹੁਣ ਯਾਰ।
ਆਉਣੇ ਦੂਜੀ ਵਾਰ ਆਟੋ 'ਚ ਘਰ ਘਰ ਪਹੁੰਚੂਗੇ।
ਦੂਸਰੀ ਵਾਰ ਛੇ
ਮੈਂ ਕਣਕ ਬੀਜਣੀ ਜਾ ਕੇ ਭਾਈ, ਪਿੱਛੇ ਵੀਟ ਮਾਰਦੀ ਟੈਂਪੂ ਚੋਂ।
ਹਾਂ, ਪਿੱਛੇ ਦੇ ਸੇਕ ਮਾਰਦਾ। ਉਹ ਲਾਈਟਾਂ ਹੋਈਆਂ ਵੇ ਬਾਈ, ਕੱਢ ਦੇ ਅੱਪ। ਐ ਭਾਈ ਤਰਤਾਲੀ ਪਹੁੰਚ ਗਏ। ਤਰਤਾਲੀ ਤੇ ਮਿਲਣੀ ਸਾਡੀ ਬੱਸ। ਹਮਨੇ ਕਿੰਨੇ ਨੰਬਰ 'ਤੇ ਮਿਲਣੀ?
ਮੈਂ ਭਾਜੀ ਬਾਰਾਂ ਪਤਾ ਤੇਰਾਂ ਨੰਬਰ ਭਾਜੀ ਨੂੰ ਪੁੱਛਣਾ ਮਿਲਿਆ ਜਾਣਾ ਜੇ ਪ੍ਰਾਹੁਣਾ ਉਰੇ ਹੈਗਾ। ਡਿਊਟੀ ਲੱਗੀ ਵੀ ਹੈ।
ਉਹ ਦੇਖੋ, ਲੈ ਭਾਈ ਕਰੋ ਚੈੱਕ, ਤਰਤਾਲੀ ਬੱਸ ਅੱਡਾ। ਬਸ ਇਹ ਬੱਸ ਖੜੀ ਆ।
ਕਿਰਾਇਆ ਵੀਹ ਵੱਧ ਲੱਗ ਜੂਗੇ ਉਹ ਜਾ।
ਹਾਂ ਠੀਕ ਹੈ, ਸੈੱਟ ਕੰਮ।
ਮੈਂ ਤਾਂ
ਅੱਛਾ।
ਆਹ ਕਾਹਤੇ ਬਣਾਏ ਪਏ ਜੱਗੇ? ਉਰੇ ਬੱਸ ਲੱਗਦੀ ਆ ਤੁਹਾਡੇ ਆ ਪਰ।
ਇੱਥੇ ਲੱਗੂਗੀ। ਠੀਕ ਆ, ਬਸ ਆ ਬਾਈ ਆਏ ਤੁਸੀਂ ਬਾਈ ਦੇ ਤਾਂ ਪੰਜ ਮਿੰਟ
ਹਾਂ
ਪੰਜ ਮਿੰਟ ਰੁਕ ਜਾ, ਜੀਜਾ ਆ ਰਿਹਾ, ਮਾੜਾ ਮਿਲਣਾ ਮੈਂ ਬਾਈ।
ਅੱਛਾ, ਉਹਨੇ ਕਿੰਨੇ ਮਾਡਲ ਆ ਬੱਸਾਂ ਦੇ ਹੈ।
ਹੂੰ
ਸਾਡੇ ਕਿ ਨਹੀਂ ਤਾਂ ਇਹੋ ਜਿਹੀਆਂ ਚੱਲਦੀਆਂ ਬਾਈ, ਜਿੱਕਣਾ ਰੋਡਵੇਜ਼ ਐ। ਹਾਂ
ਉਰੇ ਪਤਾ ਕਿਆ ਹੈ, ਜਿਹੜੀ ਪਹਿਲੀਆਂ ਬੱਸਾਂ ਦੀ ਬੰਦ ਕਰਤੀ ਆ ਉਹ, ਹੁਣ ਇਹ ਜਿਹੀ ਬੱਸਾਂ ਹੋਣੀਆਂ ਸਾਰੀਆਂ
ਹੂੰ ਆ ਡੱਡੂ ਜੇ ਇਹ ਨਹੀਂ ਜੇ ਟੌਰੇ ਨਹੀਂ ਨਾ ਹੈਗੀ।
ਇਲੈਕਟ੍ਰੋਨਿਕ ਬੱਸਾਂ ਯਾਰ, ਆਹ ਲੰਬੇ ਰੂਟਾਂ ਨੂੰ।
ਹੂੰ ਲੈ ਉਹ ਇਲੈਕਟ੍ਰੋਨਿਕ ਹੈ। ਤੇ ਕਿੰਨੇ ਲੋਕ ਇੱਧਰ ਭੱਜ ਨਾ ਠਾਂ ਜੱਗੇ।
ਇੱਕ ਦੀ ਦੁਨੀਆ ਕੋਈ ਜਾਂਦਾ, ਕੋਈ ਆਉਂਦਾ, ਕੋਈ ਕੁਛ ਕਰਦਾ।
ਲੈ
ਮੈਂ ਜੀਜੇ ਨੂੰ ਮਿਲੀਏ।
ਅੱਛਾ ਕੋਈ ਨਹੀਂ, ਜੀਜਾ ਲੱਗਿਆ ਵਾ ਬਾਈ ਅਮਨੇ ਦਾ, ਉਹ ਆ ਰਿਹਾ ਹਲੇ, ਉਹਨੂੰ ਵੀ ਮਿਲਣਾ ਹੈ। ਬੱਸ ਨਹੀਂ ਸਾਨੂੰ ਪਤਾ ਕਿੱਧਰ ਹੈ।
ਬੱਸ ਇੱਧਰ ਖੜਨੀ ਵੀ ਆਉਂਦੀ।
ਪਹੁੰਚ ਗਏ ਕਰਾਲੀ।
ਉਹ ਚਲਾ ਲਓ, ਤੂੰ ਚਲਾ ਲੈ।
ਕਿਆ ਹੋ ਗਿਆ? ਚੱਲ ਤੂੰ ਚਲਾ, ਕੱਥ ਨਹੀਂ ਲਾਦੀ।
ਨਹੀਂ ਨਹੀਂ ਚਲਾ ਲੈ, ਛੋਟੀ ਬਹੁਤ ਆ, ਮੇਰੇ ਨਹੀਂ ਹੱਥ ਲੱਗਦੀ
ਲੈ ਹੁਣ ਤਾਂ ਬੱਸ ਚਲਾਉਣੀ ਦਈਏ ਤੈਨੂੰ। ਹੈਂ ਪੇਤ ਨਹੀਂ ਪੈਂਦਾ।
ਛੋਟੀ ਉਹ ਬਹੁਤ ਹੈ ਇਹਦਾ।
ਉਹ ਆਏ ਬੰਦ ਹੋਈ ਜਾਂਦੀ ਨਾ ਰੇਸ ਤੇ ਵਗੈਰਾ, ਚੱਕਰ ਆਏ। ਲਓ ਜੀ ਬਾਈ, ਜੱਗਾ ਬਣਿਆ ਵੈਲਡਿੰਗ ਮੈਨ। ਵੈਲਡਰ ਇਹ ਕਿੱਥੇ ਕਿਤੇ ਬਣਾਇਆ
ਹਾਂ, ਆਪੇ ਬਣਾਇਆ, ਸਵੇਰ ਦਾ ਲੱਗਿਆ ਵਾ।
ਹੈ? ਤਾਂ ਠੀਕ ਹੈ ਜੱਗੇ, ਹੁਣ ਗਏ ਬਾਹਰ ਨਹੀਂ ਨਾ ਆਉਂਗੇ।
ਖੁੱਲੀਆਂ ਛੱਡਣੀਆਂ ਇਹ ਚ ਬੱਛੀਆਂ।
ਗੱਬੇ ਇੱਕ ਹੋਰ ਲਾਉਂਗਾ ਫਿਰ।
ਨਾ, ਇੱਥੇ ਤੇ ਲਾਉਣਾ ਆਏ ਨੂੰ, ਇਹ ਤੇ ਗਏ ਆ।
ਹਾਂ
ਪਾਣੀ ਆਟੋਮੈਟਿਕ ਇੱਥੇ ਫੇਰ ਛੋਟੇ ਬੱਚੇ
ਨਾ ਫੇ ਉਹ ਪਰੇ ਨਿਕਲੂਗਾ ਨਹੀਂ।
ਟਾਕੀ ਲਾਉਣੀ ਆਹ ਖੁੱਲਦੀ ਬਣਨ ਲੱਗੀ ਉਹਦੇ, ਖੁੱਲਦੀ ਕਰਨੀ ਇੱਕ ਹੋਰ ਉਹਦੇ।
ਹਾਂ ਫੇ ਉਹੀ ਵੈਲਡਿੰਗ ਸੈੱਟ ਬਾਈ ਇਹ ਨਵਾਂ ਲਿਆ, ਹੁਣ ਇਹਨੂੰ ਲਾ ਲਾਹਾ ਲੱਗਿਆ ਹੋਇਆ ਵੀ। ਹੁਣ ਬੁਲਾਉਣ, ਹੁਣ ਨਹੀਂ ਬੁਲਾਉਣ ਵੈਲਡਿੰਗ ਵਾਲੇ।
ਨਾ ਨਾ, ਹੁਣ ਨਹੀਂ, ਹੁਣ ਤਾਂ ਮੈਂ ਟਰਾਲਾ ਬਣਵਾ ਲਾ ਜਾਏ, ਲੋਹਾ ਲਿਆਓ।
ਲੈ ਠੀਕ ਹੈ, ਠੀਕ ਹੈਗੀ ਜਾਨ।
ਹੈ ਹਾਂ ਪੂਰੀ।
ਕੋਈ ਔਖਾ ਕੰਮ ਨਹੀਂ।
ਲੈ ਭਾਈ ਉਦਣ ਕਬਜੇ ਲਿਆਏ ਤੇ ਰੋਪੜ ਤੇ ਕਬਜੇ ਲਾ ਲਾ ਕੇ ਵੈਲਡ ਕਰੀ ਜਾਂਦਾ ਹੈ।
ਹੂੰ ਟਾਕੀਆਂ ਹਾਂ ਅੰਦਰ ਪਏ ਖੁੱਲਦੇ ਕਰੇ ਸਾਰਾ ਪ੍ਰੋਜੈਕਟ ਆਪਾਂ।
ਕਬਜ਼ੇ ਹੈਗੇ
ਹੋਰ ਕੰਮ ਨਿਕਲਿਆ ਉਹਦੇ ਵਿੱਚ ਨੂੰ ਫਿਰ ਮੈਨੂੰ ਜਾਣਾ ਪੈ ਜਾਂਦਾ।
ਡੰਗਰਾਂ ਨੂੰ ਤਾਂ ਬਾਈ ਇੱਕਣਾ ਹੀ ਠੀਕ ਆ।
ਹੁਣ ਮੈਂ ਕਣਕ ਬੀਜਣ ਚੱਲਿਆ।
ਨਹੀਂ ਹੁਣ ਆ ਗੈਂ ਪੱਟੂਗੇ ਤਾਂ ਨਹੀਂ?
ਨਾ ਖੁੱਲਦੇ ਕਰੇ ਆ ਧਰਤੀ ਚੋਂ ਵੀ ਖੁੱਲਦੇ ਕਰੇ ਜੇ ਕੱਲ ਰੱਖਣੇ ਆ ਉਹ ਦੇਖ।
ਹਾਂ ਉੱਥੇ ਪੈਪ ਮੋਗਾ।
ਹਾਂ ਮੋਗਾ ਦੋ ਫੁੱਟ ਦਾ ਪੈਪ ਪਾ ਕੇ ਵਿੱਚ ਬਜਰੀ ਭਰਤੀ, ਜਦ ਮਰਜੀ ਕੱਢ ਕੇ ਸਕੰਜਾ ਪਰ ਰੱਖ ਲਾ, ਕੋਈ ਡਿੱਕਾ ਨਹੀਂ।
ਠੀਕ ਹੈ ਵਧੀਆ ਚੱਲ।
ਖੁੱਲਦਾ ਕਰਿਆ ਸਾਰਾ ਜਗ੍ਹਾ।
ਬੱਚੀ ਤਾਂ ਨਹੀਂ ਵਿੱਚ ਨੂੰ ਨਿਕਲ ਜੂਗੀ ਗੱਬੇ ਨੂੰ?
ਹੈਂ ਨਾ ਨਾ ਬੜੇ ਆ ਡੰਗਰ ਯਾਰ, ਛੋਟੇ ਥੋੜੀ ਆ,
ਗੱਬੇ ਨੂੰ ਬੱਚੀ ਤਾਂ ਨਿਕਲ ਜੂਗੀ? ਹਾਂ ਫੇਰ ਤਾਂ ਠੀਕ ਹੈ।
ਬੜੇ ਆ। ਆ ਬਣ ਗਿਆ ਖੇਤ ਛੋਟਾ।
ਹੈ ਤਾਂ ਆਇਆ ਵੀ ਜੇ ਲੱਗ ਗਿਆ ਬੰਦਾ ਸਿੱਖ ਜਾਂਦਾ।
ਕੁਛ ਨਹੀਂ ਹੈਗਾ ਸਿਸਟਮ ਨਹੀਂ, ਕੁਛ ਨਹੀਂ ਹੈਗਾ ਤਾਂ।
ਹੈਂ ਇਹ ਅਰਥ ਆ ਹੈ,
ਹੂੰ ਐਡਾ ਔਖਾ ਕੰਮ ਨਹੀਂ।
ਹੱਥ ਲਾ ਕੇ ਆਏ ਬਾਈ। ਆਹ ਕਰੰਟ ਹੈ ਲੈ, ਐਂ ਤਾਂ ਬੰਦਾ ਖਾਸਾ ਕੰਮ ਕਰ ਦਿੰਦਾ ਦਿਹਾੜੀ 'ਚ।
ਹਾਂ ਮੈਨੂੰ ਜਾਣਾ ਪੈਂਦਾ, ਨਹੀਂ ਤਾਂ ਮੈਂ ਧੂੜ ਕਰ ਦੂੰਗਾ।
ਤਾਰ ਛੋਟੀ ਹੈ ਨਾ, ਤਾਰ ਬੜੀ ਆਉਣੀ ਥੋੜੀ, ਡੇਢ ਦਾ ਚੱਕਰ ਪੈਂਦਾ, ਬਾਕੀ ਕੰਮ ਠੀਕ ਹੈ।
ਰੀੜ ਲੈ ਕੇ ਆਉਂਦੇ ਆ।
ਦੇਖੀ ਕਿਤੇ ਲਾਈਟ ਨਾ ਪਵਾ ਲਈ ਰਾਤ ਨੂੰ, ਦੇਖੇ ਨਾ ਕਹਿ।
ਐਨਕਾਂ ਐਨਕਾਂ ਮੇਰੇ ਕੋਲ
ਹੈਂ ਹਾਂ ਇੱਕ ਨਹੀਂ ਕਰਦਾ ਤਾਂ
ਰੱਖ ਗਿਆ ਕਿਤੇ ਯਾਰ ਮੈਂ ਨਾ ਨਾ ਇੱਥੇ ਹੀ ਆ।
ਭੁੱਲ ਗਿਆ।
ਉਧਰ ਭੱਜਿਆ ਢੋਲ ਬਾਹਰ ਲੈ ਕੇ ਆਈ ਆ ਵੀ ਜਗਾੜ ਲਿਆਂਦਾ ਵਾ ਦੇਖਣ ਵਾਲਾ ਵੀ ਸਿੱਧਾ।
ਗੁਣੀਆਂ ਇਹਦੇ ਕਿ ਐਨਕਾਂ ਤੇ ਬਗੈਰ ਵੀ ਹੋ ਜਾਂਦਾ, ਅੱਖਾਂ 'ਚ ਪੈਂਦੀ।
ਹੂੰ ਦੇਖੋ ਜੀ ਭੇਜੀ
ਕਿੱਥੇ ਪਈਆਂ
ਉਹ ਉਹਦੇ ਭੇਜੇ ਢੋਲ ਪਰ
ਲਾਤੀਆਂ ਐਨਕਾਂ, ਬਣ ਗਿਆ ਜੈਂਟਲਮੈਨ। ਇਹ ਨਾਲ ਚੜਦਾ ਏ।
ਜਾਂ ਨਵੀਂ ਰਾੜ ਹੁੰਦੀ ਹੈ।
ਲੈ ਲਓ ਬਾਈ, ਪਹਿਲਾਂ ਅੱਡੇ ਅੱਡੇ ਢੋਲਕੇ ਜੇ ਹੁੰਦੇ ਤੇ ਮੜੀਆਂ ਮੜੀਆਂ ਆ ਗਈਆਂ। ਇਹਨੇ ਕੰਮ ਉਹ ਸੌਖਾ ਕਰਤਾ ਮਿਸਤਰੀਆਂ ਦਾ, ਛੋਟੇ ਵੈਲਡਰ ਨੇ।
ਹੂੰ
ਵੈਸੇ ਜਿਹੜਾ ਬੜਾ ਕੰਮ ਹੈ ਬਾਈ ਉਹਨੂੰ ਫਿਰ ਬੜਾ ਕੰਮ ਹੈ, ਇਹ ਘਰ ਵਾਸਤੇ ਠੀਕ ਹੈ। ਤੇ ਟਾਇਰ ਚਾਹੀਦੇ ਨੇ ਰੁੜਨੇ ਵਾਲਾ, ਰੁੜਨੇ ਵਾਲਾ ਚਾਹੀਦਾ ਤਾਂ।
ਹੈਂ ਨਾ ਇੰਨਾ ਕਿੰਨਾ ਕੁ ਭਾਰਾ ਚੱਕ ਰੀੜ ਹੋਵੇ ਬੜੀ ਯਾਰ, ਫੇਰ ਕਿਹੜਾ ਚੱਕਣਾ
ਮੈਂ ਤਾਂ ਮੈਂ ਦੇਖਣੇ ਨੂੰ ਐਂ ਲੱਗਦਾ ਮਿੰਜਾ ਬਣਦਾ, ਮੰਜੀ ਵੀ ਲੱਗਦੀ ਟਰੈਕਟਰ ਵਾਲੀ।
ਇਹਦਾ ਹੁਣ ਬਾਅਦ ਚ ਤੁਹਾਨੂੰ ਦਿਖਾਉਂਗੀ ਕਿਆ ਬਣ ਗਿਆ।
ਬਾਈ ਵੈਲਡਿੰਗ ਹੂੰ ਵੈਲਡਿੰਗ ਕਰਨੀ ਹੁਣ ਦੇਖਣਾ ਵੀ ਮਾੜਾ ਬਾਈ, ਇੱਕ ਵਾਰ ਅੱਖਾਂ 'ਚ ਪੈ ਜਾਵੇ ਫਿਰ ਬੱਸ ਕਰਾ ਦਿੰਦੀ ਆ।
ਪਤਲਾ ਨਾ ਲੋਹਾ, ਹੌਲੀ ਵੈਲਡ ਕਰਨਾ ਪੈਂਦਾ। ਲੈ, ਇੱਕ ਵਾਰ ਆੜੀ ਪੈ ਜੂ ਕੋਈ ਨਹੀਂ ਆਂਦੀ।
ਹਾਂ ਲੈ ਆੜੀ ਇਹੋ ਜਿਹੀ ਪੈਂਦੀ ਹੈ ਫਿਰ ਦੇਖ ਲੈ ਇਹਦਾ ਇਲਾਜ ਕੋਈ ਨਹੀਂ ਹੈਗਾ, ਜਾ ਕੇ ਰਾਤ ਕੱਢਣੀ ਪੈਂਦੀ ਆ।
ਆਪਣੇ ਭਾਈ ਤਾਂ ਹੈ ਜੀ।
ਲੈ ਭਾਈ ਕਿਆ ਬਣਿਆ?
ਟਾਕੀ ਬਣ ਗਈ, ਵਿੱਚ ਪੈਪਾਂ ਪਾਉਣੀ ਆ ਇਹਦੇ।
ਬਣ ਗਈ।
ਹੂੰ।
ਕੱਲ ਪਾ ਗੱਲ ਗਈ ਹੁਣ, ਕੱਲ ਪਾ ਗਈ।
ਹੈਂ, ਚੱਲ ਹੋ ਗਈ ਆ, ਪਾ ਦੇਣੀ।
ਆ ਡੰਡੀਆਂ ਲਾ ਲੈਣੀਆਂ ਕੱਟ ਕੇ। ਹੈ ਪੈਪ ਤਾਂ ਛੋਟੀ ਹੈ, ਹੈਗੇ ਪਏ ਅੱਗੇ।
ਪੰਜ ਉਹ ਪਿਆ ਲੋਹਾ। ਹੁਣ ਬੀਜ ਕੇ ਆਵਾਂ ਕਣਕ। ਕੱਲ ਇੱਕ ਪਾਸਾ ਕੰਪਲੀਟ ਹੋ ਜਾਣਾ, ਕੱਲ ਨੂੰ ਖੋਲ ਦੇਣੇ ਜਾਨਵਰ।
ਰੰਗ ਕਰਨਾ ਰੰਗ
ਹੈਂ, ਰੰਗ ਤਾਂ ਕਰੀ ਜਾਊਂਗਾ ਬਾਅਦ ਚ, ਪਹਿਲਾਂ ਡੰਗਰ ਖੋਲ ਦੇਣਾ।
ਇੱਕ ਸਾਈਡ ਹੈ ਤਾਂ ਠੀਕ ਆ ਬਾਈ, ਇੱਕਣਾ ਖੁੱਲੇ 'ਚ ਜ਼ਿਆਦਾ ਕਾਮਯਾਬ ਹੈ।
ਹੂੰ, ਬੱਚਿਆਂ ਛੱਡ ਦੇਣਾ। ਸੁਹਾਗਾ ਚੱਕ ਦੇਣਾ, ਜਿੰਦਾ ਚੱਕ ਦੇਣਾ।
ਉਹ ਗੋਬਰ ਕਹਿੰਦਾ ਥੈਲੀ ਵੀ ਡਿੱਗੀ ਜੀ।
ਨਾ, ਮਿੱਟੀ ਖਰ ਗਈ ਥੱਲੇ।
ਹੂੰ।